ਸਤਿ ਸ੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ ਭਾਈ।
ਕਿਵੇਂ ਬੁਲਾਇਆ ਸੀ ਤਾਇਆ ਜੀ?
ਉਹ ਭਾਈ ਬੁਲਾਇਆ ਤਾਂ ਮੈਂ ਸੀਗਾ ਵੀ ਮੈਂ ਲੈਣੀ ਆ ਹੁਣ ਟਿਕਟ।
ਹਾਂਜੀ। ਹਾਂ।
ਜਵਾਕਾਂ ਨੇ ਮੈਨੂੰ ਕਹਿਤਾ ਵੀ ਡੈਡੀ ਟਿਕਟ ਲੈ ਲੈ ਆਪਦੀ, ਤੇ ਵੀ ਸਾਡੇ ਕੋਲੇ ਆ ਜਾ। ਵੀ ਮੈਨੂੰ ਹੁਣ ਭਾਈ ਤੁਸੀਂ ਤੋਂ ਕੀ ਪੈਸੇ ਦੇ ਦਿਓ, ਮੈਂ ਤੁਹਾਡੇ ਤੋਂ ਪਹਿਲੇ ਤਾਂ ਮੰਗੇ ਨਹੀਂ ਕਦੇ। ਮੈਂ ਚੱਲ ਦੇ ਦੇਣਗੇ ਆਪਦੀ, ਆਪਾਂ ਅੱਜ ਦੇ ਦਿੰਦੇ ਹਾਂ, ਸਵੇਰ ਦੇ ਦਿੰਦੇ ਹਾਂ। ਤੁਸੀਂ ਤੇ ਦੋ ਸਾਲ ਹੋ ਗਏ ਨਾ ਕੋਈ ਹਿੱਸਾ ਠੇਕਾ, ਮੈਂ ਕੁਛ ਨਹੀਂ ਮੰਗਿਆ ਤੁਹਾਡੇ ਤੋਂ। ਹੱਥ 'ਚ ਮੈਂ ਜਿਹੜਾ ਕੋਈ ਮਾੜਾ ਮੋਟਾ ਕਣਕ ਲਾ ਕੇ ਦੇ ਜਾਨੂੰ ਕੋਈ ਚੀਜ਼ ਹੈ ਜਾਂ ਆਪਾਂ ਕਿਤੇ ਹਿਸਾਬ ਕਿਤਾਬ ਨਹੀਂ ਕਰਿਆ। ਜਿਹੜਾ ਕੋਈ ਦਸ ਰੁਪਏ ਤੁਹਾਡਾ ਮੇਰੇ ਕੋਲ ਨਹੀਂ ਆਇਆ ਉਹ ਹਿਸਾਬ ਕਿਤਾਬ ਕਰ ਲਓ। ਨਾਲੇ ਹੁਣ ਮੈਨੂੰ ਤੋਂ ਕੀ ਸਾਰੇ ਪੈਸੇ ਦੇ ਦਿਓ, ਮੈਂ ਟਿਕਟ ਲੈਣੀ ਹੈਗੀ ਭਾਈ।
ਤਾਇਆ ਜੀ, ਸੋਨੂੰ ਵੀ ਪਤਾ ਫਸਲ ਹੁੰਦੀ ਨੀ ਗੀ, ਹੁਣ ਐਂ ਤਾਂ ਹੱਥਾਂ ਤੇ ਸਰੋਂ ਵੀ ਨਹੀਂ ਜਾਂਦੀ ਹੈਗੀ। ਹੁਣ ਜੇ ਝੋਨਾ ਬੀਜਾਂਗੇ ਫੇਰ ਹੀ ਫਸਲ ਹੋਊਗੀ, ਫੇਰ ਤੈਨੂੰ ਚਾਰ ਰੁਪਈਏ ਦੇ ਦਾਂਗੇ।
ਦੇਖ
ਨਾ ਹਿੱਸੇ ਠੇਕੇ ਵਾਲੀ ਕਿਹੜੀ ਗੱਲ ਆ ਗਈ?
ਨਹੀਂ ਪੁੱਤ, ਇਹ ਗੱਲ ਨਹੀਂ ਬਣਦੀ ਹੁੰਦੀ। ਦੇਖ ਮੈਂ ਤਾਂ ਤੇਰੇ ਮੂੰਹ ਨੂੰ, ਤੂੰ ਜਦੋਂ ਆ ਕੇ ਕਹਿੰਦਾ ਸੀ ਵੀ ਤਾਇਆ ਦੇਖ ਸਾਡੇ ਕੋਲ ਵਾਹਣ ਘੱਟ ਆ ਇੱਥੇ ਕੋਲੇ, ਵੀ ਸਾਨੂੰ ਤੂੰ ਵਾਹਣ ਹੋਰ ਨਾ ਕਿਸੇ ਦੀ। ਮੈਂ ਤੈਨੂੰ ਕਿਹਾ ਮੈਂ ਬਈ ਬਾਹਰੋਂ ਜਿੰਨਾ ਚਿਰ ਤੇਰਾ ਚਿੱਤ ਮੰਨਦਾ ਹੈ। ਪਰ ਕਾਕਾ ਮੈਂ ਇਹ ਨਹੀਂ ਕਿਹਾ ਵੀ ਮੈਨੂੰ ਤੁਸੀਂ ਕੋਈ ਚੀਜ਼ ਦਿਓ ਨਾ ਲੈ ਸਾਰਾ ਠੇਕਾ। ਹੁਣ ਦੋ ਸਾਲ ਹੋ ਗਏ, ਦੇਖੋ ਮੈਂ ਵੀ ਤੁਹਾਡੇ ਕੋਲੇ ਕਿਤੇ ਆ ਕੇ ਖੜਾ ਕਿਸੇ ਨੂੰ ਕਿਤੇ ਕਿਹਾ ਤੁਹਾਨੂੰ?
ਲੈ ਤਾਇਆ ਜੇ ਨਹੀਂ ਕਿਹਾ, ਜਿਹੜੀਆਂ ਦੋ ਰੋਟੀਆਂ ਨੇ ਅਸੀਂ ਤੈਨੂੰ ਦੇ ਦਿੰਦੇ, ਤੂੰ ਵੀ ਆ ਨਵੇਂ ਕਿਰਾਏਦਾਰ ਬਿਠਾ ਲੈ, ਇਹ ਵੀ ਤੇਰੀ ਚੰਗੀ ਗੱਲ ਨਹੀਂ। ਅੱਗੇ ਕਿਹੜਾ ਅਸੀਂ ਤੈਨੂੰ ਕੋਈ ਸਾਂਭਦੇ ਨਹੀਂ।
ਚੱਲ ਭਾਈ ਮੈਂ ਤਾਂ ਕੋਈ ਬਹਾ ਲਿਆ ਨਾ ਬਹਾ ਲਿਆ, ਇਹਨਾਂ ਗੱਲਾਂ ਕਰੀ ਤਾਂ ਦੇਖ ਮਨਜੀਤ ਤੂੰ ਭਾਈ ਜਾ ਨਾ ਕੁੜੀਏ, ਉਹ ਗੱਲ ਤਾਂ ਤੂੰ ਛੱਡ ਦੇ ਸਾਰੀਆਂ। ਜਿਹੜੀ ਤੈਨੂੰ ਮੈਂ ਗੱਲ ਕਹਿਣਾ ਉਹ ਦੇ ਕਰ। ਮੈਨੂੰ ਠੇਕਾ ਹਿੱਸਾ ਦਿਓ, ਜੇ ਸੋ ਤੋਂ ਪੁੱਗਦਾ ਨਹੀਂ ਤਾਂ ਮੈਂ ਕੋਈ ਹੀਲਾ ਕਰਾਂ ਬਾਹਰ ਕਿਸੇ ਨੂੰ ਹੋਰ ਦੇਵਾਂ। ਮੈਂ ਤਾਂ ਆਪਦੇ ਪੈਸੇ ਲੈਣੇ ਨੇ, ਕਿਉਂਕਿ ਮੈਨੂੰ ਪੈਸੇ ਬਣਾ ਸਰਦਾ ਨਹੀਂ।
ਤਾਇਆ ਇਹ ਤਾਂ ਦੇਖ ਤੇਰੀ ਚੰਗੀ ਗੱਲ ਨਹੀਂ, ਤੂੰ ਹੁਣ ਵਿਚਾਲੋਂ ਵਾਹਣ ਛਡਾਵੇਂਗਾ।
ਵਿਚਾਲੇ ਸਾਰੀ ਗੱਲ ਹਜੇ ਝੋਨਾ ਲੱਗੂ ਉਦੋਂ ਕੰਮ ਸ਼ੁਰੂ ਹੋਊਗਾ। ਵਿਚਾਲੇ ਦਾ ਹੁੰਦਾ ਜੇ ਜਾ ਕੇ ਮੈਂ ਕੱਤੇ 'ਚ ਛਲਾਵਾਂ ਜਾਂ ਬ- ਜੋ ਝੋਨਾ ਬੀਜਿਆ ਹੋਵੇ ਉਦੋਂ ਛਲਾਵਾਂ। ਹਜੇ ਤਾਂ ਝੋਨਾ ਲਾਉਂਗੇ ਵੀਹ ਦਿਨ ਨੂੰ, ਮਹੀਨੇ ਨੂੰ ਲਾਉਂਗੇ।
ਲੈ ਤਾਇਆ ਹੁਣ ਅਸੀਂ ਉਹਨਾਂ ਨੂੰ ਵੀ ਪੈਸੇ ਦੇਈ ਬੈਠੇ ਆ ਝੋਨੇ ਵਾਲਿਆਂ ਨੂੰ।
ਉਹ ਭਾਈ ਝੋਨੇ ਵਾਲਿਆਂ ਨੂੰ ਪੈਸੇ ਤਾਂ ਤੁਸੀਂ ਕਾਹਦੇ ਦੇਈ ਬੈਠੋ, ਉਹਦਾ ਆਪ ਦਾ ਵੀ ਲਵਾਉਂਗੇ ਤੁਸੀਂ, ਘੱਟ ਲਵਾਉਂਗੇ, ਘੱਟ ਕੋਈ ਸਾਰੇ ਪੈਸੇ ਉਹਨਾਂ ਨੂੰ ਦੇਈ ਬੈਠੋ। ਮੈਨੂੰ ਤਾਂ ਕਿਤੇ ਪੰਜੀ ਨਹੀਂ ਦਿੱਤੀ ਉਹਨਾਂ ਤੋਂ ਪਹਿਲੇ ਕਿੱਥੋਂ ਦੇ ਦਿੱਤੇ ਦਿਹਾੜੀਆਂ ਨੂੰ? ਜਾਂ ਜਿਹਦਾ ਲੋਕਾਂ ਦੇ ਮਗਰ ਮਗਰ ਤੋਂ ਵੀ ਮਗਰੋਂ ਦਿੰਦੇ ਨੇ, ਤੁਸੀਂ ਪਹਿਲਾਂ ਕਿਵੇਂ ਦਿੱਤੇ ਉਹਨਾਂ ਨੂੰ? ਐਡੇ ਤੁਹਾਡੇ ਕੋਲ ਪੈਸੇ ਵਾਧੂ ਕਿੱਥੋਂ ਆ ਗਏ? ਫਿਰ ਮੈਨੂੰ ਨਾ ਦੇ ਦੇ ਕੋਲ ਨਾ ਕੋਈ ਇੰਨੇ ਪੈਸੇ ਵਾਧੂ ਦੇ ਪਹਿਲਾਂ ਦੇਣ ਨੂੰ।
ਲੈ ਤਾਇਆ ਹੁਣ ਤਾਂ ਤੂੰ ਸਿਰੇ ਜਾਣ ਲੱਗ ਗਿਆ ਆ।
ਭਾਈ ਮੈਂ ਤਾਂ ਦੇਖ ਸਿਰੇ ਹੁਣ ਤਾਂ ਕੋਈ ਇਸ ਗੱਲ ਦਾ ਸ਼ੱਕ ਨਹੀਂ ਵੀ ਮੈਂ ਦੋ ਸਾਲ ਦਾ ਜੋ ਬੋਲੇ ਨਹੀਂ, ਤੁਸੀਂ ਜਮੇ ਨਹੀਂ ਬੋਲੇ, ਵੀ ਹੁਣ ਤਾਂ ਮੇਰੀ ਸਿਰੇ ਜਾਣ ਵਾਲੀ ਗੱਲ ਬੁੱਝ ਲਓ, ਚਾਹੋ ਮੇਰੀ ਮਜਬੂਰੀ ਬੁੱਝ ਲਓ। ਮੈਂ ਟਿਕਟ ਲੈਣੀ ਆ, ਜਵਾਕਾਂ ਨੇ ਕਿਹਾ ਵੀ ਤੂੰ ਆਪਦੀ ਟਿਕਟ ਇੱਥੋਂ ਲੈ ਕੇ ਆ। ਅੱਛਾ ਉਹਨਾਂ ਨੂੰ ਵੀ ਪਤਾ ਵੀ ਇੰਨੇ ਚਿਰ ਦਾ ਬਹਾਨਾ ਤੋਂ ਆਪਾਂ ਕੋਈ ਲੈਤਾ ਨਹੀਂ ਦਿੱਤਾ ਨਹੀਂ ਤੋਂ ਵੀ ਪੈਸੇ ਬੁੜਾ ਕੀ ਕਰਦਾ ਹੈਗਾ। ਹੁਣ ਗਾਹਾਂ ਸਾਡਾ ਵੀ ਫਰਕ ਪੈਂਦਾ ਜਵਾਕਾਂ ਨਾਲ।
ਕੋਈ ਨਾ ਤਾਇਆ, ਤੂੰ ਟਿਕਟ ਅੱਗੇ ਪਿੱਛੇ ਕਰ ਲਈ, ਠਹਿਰ ਕੇ ਵਗ ਜੀ।
ਐ ਸੌਰੀਆਂ ਗੱਲਾਂ ਕਰਦੇ ਤੂੰ ਜਿਵੇਂ ਮੈਂ ਮਾਨਸਾ ਜਾਣਾ ਹੁੰਦਾ, ਅੱਗੇ ਪਿੱਛੇ ਟਿਕਟ ਕਰ ਲਈ। ਪੈਸੇ ਦਾ ਕੋਈ ਮੂੰਹ ਸਿਰ ਮੈਨੂੰ ਐ ਬਣੇ ਭਾਈ ਅੱਠ ਦਿਨਾਂ ਨੂੰ ਹੀ ਸੱਤ ਦਿਨਾਂ ਨੂੰ ਹੀ ਫੇਰ ਤਾਂ ਕੋਈ ਗੱਲਬਾਤ ਬਣੇ। ਐ ਹੁਣ ਤੁਹਾਡਾ ਕੀ ਪਤਾ ਜੋ ਦੋ ਸਾਲ ਦੇ ਪਹਿਲਾਂ ਨਹੀਂ ਸਕੀਮ ਕਰੀ ਕੋਈ ਪੈਸੇ ਦੇਣ ਦੀ, ਹੁਣ ਛੇ ਮਹੀਨੇ ਪੈਸੇ ਮੈਂ ਛੇ ਮਹੀਨੇ ਟਲੂੰਗਾ।
ਤਾਇਆ, ਤੈਨੂੰ ਪਤਾ ਜਦੋਂ ਫਸਲ ਹੀ ਨਹੀਂ ਹੁੰਦੀ, ਕਬੀਲਦਾਰੀਆਂ ਹੀ ਇੰਨੀਆਂ ਭਾਰੀ ਹੋ ਰਹੀਆਂ ਨੇ ਗਿਆ ਘਰ ਦੇ।
ਉਹ ਨਹੀਂ ਮਿਲਿਆ, ਫਸਲ ਦੇਖ ਹੁੰਦੀ ਹੈ, ਕਿਉਂ ਨਹੀਂ ਹੁੰਦੀ ਫਸਲ? ਪਰ ਠੀਕ ਹੈ, ਕਿਤੇ ਥੱਬੇ 'ਚ ਕਿਤੇ ਮੁੱਠੀ 'ਚ ਜ਼ਿਮੀਂਦਾਰ ਹੁੰਦਾ ਹੈ। ਫਸਲ ਕਿਤੇ ਪੰਜਾਹ ਵਾਲਾ ਨਿਕਲਿਆ, ਕਿਤੇ ਸੱਠ ਮਣ ਨਿਕਲੇ, ਆਪਣੇ ਤਾਂ ਇਹੋ ਜਿਹਾ ਕੁਛ ਹੀ ਨਿਕਲਦੇ ਨੇ। ਕੋਈ ਐਂ ਤਾਂ ਹੈ ਨਹੀਂ ਵੀ ਜ਼ਮੀਨ ਤੁਸੀਂ ਹੱਥ ਧੋ ਕੇ ਬਹਿ ਗਏ, ਕੁਛ ਤਾਂ ਹੁੰਦਾ ਹੀ ਹੈ ਨਾ। ਗੱਲ ਕਰ ਵੀ ਜਦੋਂ ਕੋਈ ਬੰਦਾ ਕਹੇ ਨਾ ਆਪਣੇ ਜ਼ਮਾਨੇ ਹੀ ਇਹ ਜਗ੍ਹਾ ਪੰਜਾਬ 'ਚ ਬਸ ਉਹ ਬੰਦੇ ਦੀ ਮਜਬੂਰੀ ਉਹ ਕਰ ਲੈਂਦੇ ਵੀ ਇਹਦਾ ਆਪਾਂ ਨੂੰ ਬੋਲਦਾ ਤਾਂ ਹੈ ਨਹੀਂ, ਉਹਦਾ ਨਫਾ ਠਾ ਦਿੰਦੇ ਗੱਲ ਦਾ। ਇਹੀ ਗੱਲ ਹੈ, ਜੇ ਤੁਸੀਂ ਆਪਦੇ ਹੋ ਤਾਂ ਤੁਹਾਨੂੰ ਮੈਂ ਕਿਹਾ ਨਹੀਂ, ਪਰ ਤੁਸੀਂ ਤਾਂ ਕੁਛ ਨਹੀਂ ਸੋਚਿਆ। ਹਾਂ,
ਤਾਇਆ, ਸੋਚਿਆ ਤਾਂ ਕਿਉਂ ਨਹੀਂ, ਸੋਚਦੇ ਤਾਂ ਤੇਰੇ ਵਾਸਤੇ ਬਥੇਰਾ ਕੁਛ ਆਂਗੇ। ਤੂੰ ਉਧਰਲੇ ਘਰੇ ਚੱਲ, ਤੇਰੇ ਦੋ ਕਬਲੀੜੇ ਧੋ ਦਿਆ ਕਰਾਂਗੇ, ਰੋਟੀ ਟੁੱਕ ਦੇ ਦਿਆ ਕਰਾਂ।
ਨਹੀਂ ਨਹੀਂ, ਸਾਨੂੰ ਬਸ ਵੀ ਨਹੀਂ ਪੁੱਤ, ਨਾ ਲੀੜੇ ਕੱਪੜਿਆਂ ਦੀ, ਨਾ ਮੈਨੂੰ ਰੋਟੀ ਟੁੱਕ ਦੀ, ਸੁੱਖਣਾ ਵਧੀਆ ਚੱਲ, ਜੋ ਆਪਾਂ ਜਿੰਨਾ ਕੁ ਬੋਲਦੇ ਚੱਲਦੇ ਆ ਇੰਨਾ ਕੁ ਆਪਣਾ ਵਧੀਆ ਹੈ। ਬਸ ਗੱਲ ਕਰ ਮੈਨੂੰ ਹੁਣ ਪੈਸਿਆਂ ਦਾ ਸਕੀਮ ਕਰੋ। ਨਹੀਂ ਭਾਈ, ਮੇਰੀ ਸਵੇਰੇ ਪਾਣੀ ਦੀ ਵਾਰੀ ਹੈ ਤੇ ਮੇਰੇ ਖੇਤ 'ਚ ਪਾਣੀ ਨਾ ਲਾਇਓ, ਮੈਂ ਕਿਸੇ ਨੂੰ ਦੇਵਾਂ ਨਾ ਦੇਵਾਂ। ਆਪਦਾ ਮੁੰਡੇ ਨੂੰ ਕਹਿ ਦੀ ਗੱਲ ਸੁਣੀ, ਮੈਂ ਤੈਨੂੰ ਤਾਂ ਸੱਦਿਆ ਵੀ ਮੈਂ ਜੇ ਘਰੇ ਬਾਗਾ ਉਹ ਜਵਾਕ ਜਿਹਨੂੰ ਪਤਾ ਨਹੀਂ ਸਤਾ ਨਹੀਂ ਵੀ ਬ- ਸਿਆਣੇ ਬੰਦੇ ਨੂੰ ਕਿਸੇ ਨੂੰ ਕੀ ਬੋਲਣਾ ਕੀ ਨਾ ਬੋਲਣਾ, ਐਵੇਂ ਕਿਤੇ ਉੱਥੇ ਮੇਰਾ ਜਾਬੜਾ ਪਹਿਲੇ ਹੀ ਪੈ ਜੇ ਤੇ ਮੈਂ ਆਪਦਾ ਖੇਤ ਜਾ ਕੇ ਉਹਨੂੰ ਰੋਕ ਕੇ ਆਉਂਗਾ ਤੇ ਆਪਦੇ ਨੂੰ ਤੁਸੀਂ ਸਮਝਾ ਦਿਓ ਭਾਈ।
ਤਾਇਆ, ਨਾ ਨਾ, ਤੂੰ ਖੇਤ ਨਾ ਜਾਈ, ਤੈਨੂੰ ਪਤਾ ਗਾ ਉਹਦਾ ਥੋੜਾ ਜਿਹਾ ਸੁਭਾਅ ਅੜਬਾ ਗਾ। ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਕਰਕੇ ਉਹਦੇ ਨਾਲ ਗੱਲ ਤੇ ਤੈਨੂੰ ਦੇ ਦਾਂਗੇ ਥੋੜੇ।
ਉਹ ਪੁੱਤ ਸੁਭਾਅ ਅੜਬਾ ਆਪਦੇ ਘਰੇ ਹੀ ਹੁੰਦਾ, ਗਾਹਾਂ ਵਾਲੇ ਵੀ ਉਹੇ ਜਿਹੇ ਹੁੰਦੇ ਨੇ। ਜੇ ਆਏ ਆਪਾਂ ਘਰੇ ਕਹੀ ਜਾਂਦੇ ਬੁੜੀਆਂ ਨਾ ਨਾ ਸਾਡਾ ਮੁੰਡਾ ਮਾਂ ਦਾ ਸੁਭਾਅ ਮਾੜਾ ਵਾ, ਉਦੋਂ ਜ਼ਿਆਦਾ ਚੰਬੜਦਾ। ਕਿਸੇ ਵਾਸਤੇ ਸੁਭਾਅ ਅੜਬ ਨਹੀਂ ਹੁੰਦੇ, ਆਪਦੇ ਘਰੇ ਅੜਬ ਚੱਲਦੇ ਹੁੰਦੇ ਨੇ। ਮੇਰੀ ਜਾਇਦਾਦ ਹੈ, ਮੇਰਾ ਵਾਹਣ ਹੈ, ਮੇਰੇ ਵਕਤ ਦੇ ਵਿੱਚ ਹੀ ਸੁਭਾਅ ਅੜਬ ਚਲਾਊਗਾ ਤਾਂ ਫਿਰ ਚਲਾ ਲੇ, ਜਿਵੇਂ ਉਹ ਮਰਜ਼ੀ ਚਲਾ ਲੇ, ਉਹਨੂੰ ਵਕਤ ਦਿਓ, ਸਮਝਾਓ ਬਸ।
ਨਾ ਤਾਇਆ। ਚਲ ਕੋਈ ਨਾ ਤਾਇਆ, ਉਹਨੂੰ ਮੈਂ ਕਹਿ ਦੂੰਗੀ। ਕੋਈ ਗੱਲ
ਬਸ ਮੈਂ ਵਾਹਣ ਨਹੀਂ ਬਈ ਟੋਕੀ ਦਿੰਦਾ, ਬਸ ਜਿੱਦਾਂ ਤੁਹਾਨੂੰ ਕੋਈ ਸਵੇਰ ਨੂੰ ਗੱਲ ਪੁੱਗਦੀ ਹੈ ਤਾਂ ਦੱਸ ਕੇ ਬਾਹੋ ਉਹ ਕਰੋ, ਮੈਨੂੰ ਘੱਟ ਦੇ ਦਿਓ, ਜਿੱਥੇ ਆਪਣੇ ਪੰਜਾਹ ਹਜ਼ਾਰ ਨੂੰ ਲੱਗਦਾ ਮੈਨੂੰ ਪੰਤਾਲੀ ਨੂੰ ਦੇ ਦਿਓ। ਮੈਂ ਤਾਂ ਪੰਤਾਲੀ ਨੂੰ ਵੀ ਤੁਹਾਨੂੰ ਛੱਡਿਆ, ਜੇ ਪੰਤਾਲੀ ਨੂੰ ਲੱਗਦਾ ਚਾਲੀ ਨੂੰ ਦੇ ਦਿਓ। ਬਸ ਮੈਂ ਇਹਦਾ ਕੋਈ ਡਿੱਕਾ ਨਹੀਂ ਹੈ, ਦੇ ਲਊਂਗਾ ਮੈਂ ਠੇਕਾ ਹੀ, ਹਿੱਸਾ ਤਾਂ ਮੈਂ ਲੈਂਦਾ ਨਹੀਂਗਾ। ਠੀਕ ਹੈ, ਹਾਂ,
ਚਲ ਕੋਈ ਨਾ ਤਾਇਆ, ਮੈਂ ਕਹਿ ਦਿੰਨੀ ਆ। ਬਸ ਮੈਨੂੰ ਆਹੀ ਕੰਮ ਸੱਦਿਆ ਸੀ।
ਬਸ ਆਹੀ ਕੰਮ ਹੈ, ਥੋੜਾ ਕੰਮ।
ਤਾਇਆ, ਤੂੰ ਤਾਂ ਹੁਣ ਸਰ ਮੇਰੇ ਨਾਲ ਲੜਨ ਬਹਿ ਗਿਆ।
ਲੜਿਆ ਨਹੀਂ ਪੁੱਤ, ਮੈਂ ਤੈਨੂੰ ਵਜ੍ਹਾ ਨਾਲ ਗੱਲ ਸਮਝਾਈ ਹੈ, ਪਿਆਰ ਨਾਲ ਗੱਲ ਕਰੀ ਹੈ। ਲੜਨ ਵਾਲੀ ਗੱਲ ਮੈਂ ਇਹਦੇ ਵਿੱਚ ਕੀ ਕਰੀ ਹੈ? ਲੜਨ ਨੂੰ ਤੈਨੂੰ ਮੈਂ ਕੋਈ ਆਪਣਾ ਬੋਲਿਆ, ਭੈੜਾ ਬੋਲਿਆ, ਮੰਦਾ ਬੋਲਿਆ ਬਈ ਕੀ ਕਰਦੇ ਆ? ਮੈਂ ਤੈਨੂੰ ਪਿਆਰ ਨਾਲ ਗੱਲ ਸਮਝਾਈ ਹੈ ਵੀ ਮੈਨੂੰ ਮਜਬੂਰੀ ਹੈ, ਮੈਂ ਟਿਕਟ ਲੈਣੀ ਹੈ, ਠੀਕ ਹੈ?
ਚਲ ਕੋਈ ਨਾ ਤਾਇਆ, ਮੈਂ ਕਹਿ ਦੂੰਗੀ।
ਹਾਂ, ਬਸ ਆਹ ਗੱਲ ਹੈਗੀ, ਆਪਦਾ ਕਰ ਲਓ। ਹਜੇ ਸੌਰੀ ਕਹਿੰਦੀ ਤਾਇਆ ਲੜਨ ਬਹਿ ਗਿਆ, ਐਂ ਤਾਂ ਸੋਚਿਆ ਨਹੀਂ ਵੀ ਤਾਇਆ ਦੋ ਸਾਲ ਦਾ ਚੁੱਪ ਕਰਿਆ ਬੈਠਾਗਾ, ਬੋਲਿਆ ਨਹੀਂ। ਅਜੇ ਲੜਨ ਦਸ ਦਿਨ ਕਰ ਲੈ ਕਿਸੇ ਦਾ ਭਲਾ ਵੀ ਦੋ ਸਾਲ ਦਾ ਮੌਜ ਨਾਲ ਤੁਸੀਂ ਖਾਈ ਜਾਂਦੇ ਹੋ। ਕਣਕ ਜੇ ਚੌਲ ਘੱਟ ਹੋਏ ਨਾ, ਕਣਕ ਤਾਂ ਉਨੀ ਹੋਈ ਹੈ ਨਾ, ਕਣਕ ਤਾਂ ਨਹੀਂ ਘੱਟ ਨਿਕਲੀ। ਵਾਹ, ਕਰ ਲੈ ਕਿਸੇ ਦਾ ਭਲਾ।
ਲੈ ਤਾਏ ਨੂੰ ਪਤਾ ਨਹੀਂ ਕੀ ਹੋ ਗਿਆ, ਤਾਏ ਐਂ ਕਿਉਂ ਬੋਲਦਾਗਾ? ਮੈਨੂੰ ਤਾਂ ਲੱਗਦਾ ਜਿਹੜੇ ਨਵੇਂ ਕਿਰਾਏਦਾਰ ਆਏ ਨੇ ਨਾ, ਇਹਨਾਂ ਨੇ ਲਾਈ ਆ ਕੋਈ ਉਂਗਲ। ਨਹੀਂ ਤਾਏ ਦੋ ਸਾਲ ਹੋ ਗਏ ਸੀ ਜਮਾ ਚੁਸਕਿਆ ਵੀ ਨਹੀਂ ਹੈਗਾ ਸੀਗਾ ਕਦੇ। ਇਹ ਕੀ ਗੱਲ ਬਣ ਗਈ? ਜੇ ਕਿਤੇ ਮੁੰਡੇ ਨਾਲ ਲੜ ਲੁੜ ਪਿਆ, ਕਿਤੇ ਮੁੰਡਾ ਉਹੀ ਨਾ ਇਹਦੇ ਹੱਥ ਬਾਹਾਂ ਤੋੜ ਦੇ। ਮੁੰਡਾ ਹੈ ਵੀ ਇਹੋ ਜਿਹਾ ਹੀ ਆ ਭੈੜਾ, ਲੋੜ ਤਾਂ ਉਹ ਸਾਨੂੰ ਨੀ- ਉਹ ਸਾਤੋਂ ਨਹੀਂ ਆਉਂਦਾ ਹੈਗਾ, ਸਾਨੂੰ ਮੰਦਾ ਚੰਗਾ ਬੋਲਦਾ। ਦੇਖੋ ਭਾਈ, ਮੈਨੂੰ ਤਾਂ ਐਂ ਲੱਗਦਾ ਕਿਰਾਏਦਾਰਾਂ ਦੀ ਚੱਕ ਆ ਗਈ। ਮੈਨੂੰ ਐਂ ਸੀ ਬੁੜਾ ਟਿੱਬ ਜੂ ਬਾਹਰ, ਨਹੀਂ ਤਾਂ ਸਾਡੇ ਕੋਲੇ ਬਾਹਰ ਰਹਿ ਜੂਗਾ ਤੇ ਨਾ ਹੀ ਕੋਠੀ ਰਹਿ ਜੂ। ਮੈਨੂੰ ਕੀ ਪਤਾ ਆ ਨਵਾਂ ਬੰਜ ਕੱਢਤਾ ਜਿਹੜੇ ਆ ਨਵੇਂ ਕਿਰਾਏਦਾਰ ਬਿਠਾ ਲਏ। ਚੱਲ ਮਨਾ, ਮੈਂ ਤਾਂ ਘਰੇ ਜਾਵਾਂ ਹੁਣ, ਧੁੱਪ ਵੀ ਇੰਨੀ ਹੈਗੀ।
ਬੰਟੂ, ਇਹ ਕਾਹਤੋਂ ਕੱਢ ਲਿਆ ਤੂੰ ਅੰਦਰੋਂ?
ਇਹ ਤਾਂ ਲੈ ਕੇ ਜਾਣਾ ਭਾਬੀ ਮੈਂ ਨਾ।
ਹਾਏ, ਬਾਪੂ ਲੜੂਗਾ। ਕਿਉਂ ਬਾਪੂ ਦੀਆਂ ਚੀਜ਼ਾਂ ਛੇੜੀ ਜਾਂਦਾ?
ਨਹੀਂ ਭਾਬੀ, ਬਾਪੂ ਨੇ ਮੈਨੂੰ ਕਿਹਾ ਸੀਗਾ, ਕਹਿੰਦਾ ਜਿੱਦੇ ਦਾ ਮੁੰਡਾ ਬਾਹਰ ਗਿਆ ਨਾ ਅੰਦਰ ਹੀ ਖੜਾ, ਕਹਿੰਦਾ ਨਾਲੇ ਤਾਂ ਭਈ ਇਹਨੂੰ ਚਲਾ ਲਿਆ ਕਰ, ਕਹਿੰਦਾ ਚੱਲਦੀ ਮਸ਼ੀਨਰੀ ਦਾ ਹੀ ਮੁੱਲ ਹੁੰਦਾ, ਨਾਲੇ ਕਹਿੰਦਾ ਭਈ ਇਹਦੀ ਸਰਵਿਸ ਸਰਵਿਸ ਕਰਾ ਲਈ ਕਹਿੰਦਾ।
ਹੂੰ।
ਤੇ ਮੈਂ ਤਾਂ ਕਿਹਾ ਸੀ ਮੈਂ ਮੈਂ ਬੱਸ ਤੇ ਵਗ ਜਾਊਂਗਾ, ਤੇ ਫਿਰ ਬਾਹਲਾ ਕਰਨ ਲੱਗਿਆ, ਕਹਿੰਦਾ ਫਿਰ ਇਹਦਾ ਘਰੇ ਲੋਹਾ ਖੜੇ ਦਾ ਕੀ ਕਹਿੰਦਾ ਉਹ ਕਰਨਾ ਵੀ ਜੇ ਤੁਸੀਂ ਚਲਾਓ ਕਹਿੰਦਾ ਜਦੋਂ।
ਮੈਂ ਤੈਨੂੰ ਐਂ ਵੀ ਕਹਿੰਦੀ ਸੀ, ਬਾਪੂ ਤਾਂ ਚੱਲ ਆਪਾਂ ਨੂੰ ਕਹੀ ਜਾਂਦਾ ਆ, ਪਸ਼ੂ ਵੀ ਕਹਿੰਦਾ, ਕਹਿੰਦਾ ਪੁੱਤ ਇਹਨਾਂ ਨੂੰ ਜਿੰਨਾ ਕੁਛ ਪਾਉਣਾ ਪਾਈ ਚੱਲ, ਵੰਡ ਵਡੇਵਾਂ।
ਹਾਂ,
ਮੈਂ ਕਿਹਾ ਬਾਪੂ ਵੀ ਮੇਰੀ ਗੱਲ ਸੁਣ, ਤੇਰੇ ਪਸ਼ੂ ਆ, ਇਹਨਾਂ ਦੀ ਸਾਂਭ ਸੰਭਾਈ ਕਰਨੀ ਸਾਡੀ ਜ਼ਿੰਮੇਵਾਰੀ ਹੈ। ਵੀ ਜਦੋਂ ਸਾਨੂੰ ਹੁਣ ਮੈਨੂੰ ਐਂ ਦੱਸ ਵੀ ਉਹ ਬੰਦੇ ਨਾਲ ਤੂੰ ਕੀ ਗੱਲਬਾਤ ਕਰੀ ਸੀ? ਹਰੇਕ ਚੀਜ਼ ਆਖੂਗਾ ਬਾਪੂ, ਆਖੂ ਤੁਸੀਂ ਆ ਵੀ ਵਰਤ ਲਓ, ਆਪਾਂ ਐਂ ਹੁਣ ਅਗਲੇ ਦੀ ਚੀਜ਼ ਕਿਵੇਂ ਵਰਤ ਲਾਂਗੇ?
ਉਹਦੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ ਸੀਗੀ, ਬਸ ਉਹਦੇ ਨਾਲ ਤਾਂ ਉਹਨੇ ਕਹਿਤਾ ਸੀ ਵੀ ਘਰ ਸਾਂਭਲੋ, ਕਹਿੰਦਾ ਬਾਪੂ ਹੈਗਾ ਉਹਦੀ ਸੇਵਾ ਕਰੀ ਚੱਲੋ। ਮੈਂ ਤਾਂ ਕੋਈ ਗੱਲ ਨਹੀਂ ਕੀਤੀ ਸੀ, ਬਸ ਆ ਗਿਆ ਬਸ। ਮੈਂ ਤਾਂ ਕਿਰਾਇਆ ਕਰੂਆ ਕੁਛ ਨਹੀਂ ਪੁੱਛਿਆ ਹੈਗਾ।
ਹਾਏ, ਐਡਾ ਵੱਡਾ ਘਰ ਹੈ, ਕਿਰਾਇਆ ਵੀ ਵੱਧ ਹੀ ਹੋਊਗਾ, ਆਪਾਂ ਤਾਂ ਕੁਛ ਹੀ ਨਹੀਂ ਪੁੱਛਿਆ। ਬਾਕੀ ਆਇਆ ਆਹ ਚੀਜ਼ਾਂ ਦੀ ਆਪਾਂ ਨੂੰ ਜੇ ਆਦਤ ਬਣ ਗਈ ਨਾ, ਆਪਣੇ ਕੋਲੇ ਓਨਾ ਹੀ ਪੈਦਾਵਾਰ ਹੈ ਨਹੀਂ ਵੀ ਆਪਾਂ ਇਹ ਚੀਜ਼ਾਂ ਲੈ ਲਾਂਗੇ।
ਓਹੋ ਭਾਬੀ, ਮੈਂ ਹੁਣ ਗੱਲ ਕੀਤੀ ਸੀਗੀ ਬਾਪੂ ਨਾਲ, ਜਦੋਂ ਹੁਣ ਬਾਪੂ ਨਹੀਂ ਹਟਦਾ ਹੈਗਾ, ਉਹ ਮੇਰੇ ਨਾਲ ਲੜਨ ਲੱਗ ਗਿਆ।
ਹੂੰ। ਅੱਛਾ।
ਕਹਿੰਦਾ ਤੂੰ ਲੈ ਕੇ ਕਿਉਂ ਨਹੀਂ ਆਂਦਾ ਜਦੋਂ ਮੈਂ ਕਹੀ ਜਾਂਦਾ, ਨਾਲੇ ਕਹਿੰਦਾ ਮੈਂ ਕਿਹੜਾ ਤੈਨੂੰ ਊਂ ਦਿਨਾਂ ਚਲਾਉਣ ਨੂੰ, ਕਹਿੰਦਾ ਮੈਂ ਤਾਂ ਆਪਦੀ ਚੀਜ਼ ਦਾ ਮਾਰਾ ਕਹਿੰਦਾ ਵੀ ਨਾਲੇ ਭਈ ਇਹਦਾ ਕੰਮ ਹੋ ਜਾਊਗਾ, ਨਾਲੇ ਚੱਲਦੀ ਰਹੂਗੀ, ਅੰਦਰ ਖੜਾ ਖਰਾਬ ਹੀ ਹੋਈ ਜਾਂਦਾ। ਫਿਰ ਮੈਂ ਕਿਹਾ ਚੱਲ ਕੋਈ ਨਾ, ਮੈਂ ਲੈ ਜਾ ਕਰੂੰਗਾ।
ਮੈਨੂੰ ਤਾਂ ਐ ਹੋ ਗਿਆ, ਮੈਂ ਕਿਹਾ ਬਾਪੂ ਦੇ ਘਰੇ ਤਾਂ ਉਨੱਤੀ ਸੌ ਚੀਜ਼ ਖੜੀ ਐ, ਦੋ ਮੋਟਰਸਾਈਕਲ ਉੱਧਰ ਖੜੇ ਆ, ਮੈਂ ਕਿਹਾ ਬਾਪੂ ਕਿਤੇ ਐ ਨਾ ਗੁੱਸਾ ਕਰੇ ਵੀ ਮੇਰੀਆਂ ਚੀਜ਼ਾਂ ਨੂੰ ਹੱਥ ਪਾਈ ਜਾਂਦੇ ਆ।
ਨਹੀਂ ਨਹੀਂ, ਮੈਂ ਤਾਂ ਬਿਨਾਂ ਪੁੱਛੇ ਤੁਹਾਨੂੰ ਪਤਾ ਵੀ ਕੋਈ ਚੀਜ਼ ਨੂੰ ਹੱਥ ਲਾਉਂਦਾ ਹੀ ਨਹੀਂ ਹੈਗਾ, ਤਾਂ ਹੀ ਅੰਦਰੋਂ ਕੱਢਿਆ ਜਦੋਂ ਬਾਪੂ ਬਾਹਲਾ ਕਰਨ ਲੱਗ ਗਿਆ। ਨਾਲੇ ਉਹ ਪਸ਼ੂਆਂ ਦਾ ਕਹਿੰਦਾ ਸੀ, ਕਹਿੰਦਾ ਭਈ ਸੰਭਾਲੋ ਇਹਨਾਂ ਨੂੰ, ਚਾਹੇ ਤਾਂ ਦੁੱਧ ਰਿੜਕ ਲਿਆ ਕਰੋ, ਚਾਹੇ ਕਹਿੰਦਾ ਡੈਰੀ 'ਚ ਪਾਓ, ਕਹਿੰਦਾ ਤੁਹਾਡੀ ਮਰਜ਼ੀ ਹੈ। ਤੇ ਕਹਿੰਦਾ ਵੀ ਮੈਥੋਂ ਤਾਂ ਹੁਣ ਹੁੰਦਾ ਨਹੀਂ ਹੈਗਾ। ਮੈਂ ਕਿਹਾ ਚੱਲ ਕੋਈ ਨਾ ਭਈ, ਉੱਥੇ ਪਿੰਡ ਵੀ ਤਾਂ ਕਰਦੇ ਸੀਗੇ, ਇੱਥੇ ਕਰ ਲਿਆਂਗੇ, ਫਿਰ ਕਿੱਡੀ ਗੱਲ ਆ।
ਹਾਂ, ਪਿੰਡ ਵੀ ਕਰ। ਹਾਂ, ਫਿਰ ਮੇਰੀ ਗੱਲ ਸੁਣ ਬਈ ਬੰਟੂ, ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਵੀ ਗੱਲ ਪੁੱਛੀ ਦਾ ਡਰ ਨਹੀਂ ਹੁੰਦਾ, ਵੀ ਜੇ ਤੇਰਾ ਜਦੋਂ ਤੈਨੂੰ ਲੋਟ ਲੱਗਿਆ ਨਾ ਬਾਪੂ ਜੀ ਤੋਂ ਪੁੱਛ ਲਿਓ।
ਹਾਂਜੀ।
ਨਾ ਨਾ ਕੋਈ ਨਾ, ਮੈਂ ਲੋਟ ਲੱਗਿਆ ਕਿਹੜਾ ਤਾਂ ਮੈਂ ਹੁਣ ਅੱਜ ਜਾਣਾ, ਮੈਂ ਵੀ ਲੇਟ ਹੋਈ ਜਾਣਾ, ਕਿਉਂ ਪਹਿਲਾਂ ਬਾਪੂ ਕੋਲ ਬੈਠਾ ਰਿਹਾ ਸੀਗਾ। ਸ਼ਾਮ ਨੂੰ ਪੁੱਛ ਲੂੰਗਾ ਫਿਰ ਮੈਂ ਕਰ ਲੂੰਗਾ ਗੱਲ।
ਹਾਂ, ਸ਼ਾਮ ਨੂੰ ਪੁੱਛ ਲਈ। ਤੇ ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ, ਤੇਰੇ ਬਾਈ ਦਾ ਤਾਂ ਨਾ ਵਧੀਆ ਕੰਮ 'ਚ ਜੀ ਲੱਗਿਆ। ਕਹਿੰਦਾ ਮੈਂ ਤਾਂ ਸਮਾਂ ਦੀ, ਕਹਿੰਦਾ ਪਿੰਡ ਔਖਾ ਹੁੰਦਾ ਸੀ, ਇੱਥੇ ਤਾਂ ਕਹਿੰਦਾ ਬਾਹਲਾ ਸੌਖਾ।
ਉਹ ਉਹੀ ਗੱਲਾਂ ਤਾਂ ਮੈਂ ਪਹਿਲਾਂ ਬਾਈ ਨਾਲ ਕਰਦਾ ਹੁੰਦਾ ਸੀਗਾ, ਮੈਂ ਕਿਹਾ ਵੀ ਇੱਥੇ ਵਰਗੀ ਤਾਂ ਰੀਸ ਨਹੀਂ ਹੈਗੀ, ਕੋਈ ਮਰਜ਼ੀ ਕੰਮ ਧੰਦਾ ਤੋਰ ਕੇ ਬਹਿ ਜਾਈਏ, ਪੂਰਾ ਵਧੀਆ ਚੱਲਦਾ ਇੱਥੇ।
ਹਾਂ, ਕਹਿੰਦਾ ਇੱਕ ਦੋ ਦਿਨ ਮੈਨੂੰ ਔਖਾ ਜਿਹਾ ਲੱਗਿਆ ਵੀ ਆਹ ਵੀ ਕੀ ਕੰਮ ਵਿੱਢ ਲਿਆ ਮੈਂ, ਉੱਥੇ ਵਧੀਆ ਸੀ ਵੀ ਖੇਤ 'ਚ ਕੰਮ ਕਰਦਾ ਸੀ।
ਓਏ ਆਪਣੇ ਵਾਲੇ ਤਾਂ ਹੀ ਤਾਂ ਭਾਬੀ ਕਾਮਯਾਬ ਨਹੀਂ ਹੈਗੇ ਲੋਕ, ਐਂ ਸੋਚੀ ਜਾਂਦੇ ਵੀ ਫਲਾਨਾ ਕੀ ਕਹੂਗਾ, ਫਲਾਨਾ ਕੀ ਕਹੂਗਾ, ਜਾਂ ਸੰਗ ਲੱਗਦੀ ਹੈ, ਤਾਂ ਹੀ ਤਾਂ ਆਪਾਂ ਫੇਲ ਹੋਏ ਨੇ। ਆ ਦੂਜੇ ਸਟੇਟਾਂ ਵਾਲੇ ਆ, ਕੋਈ ਕੰਮ ਤੋਰ ਕੇ ਬਹਿ ਜਾਣਾ, ਕਿਸੇ ਦਾ ਨਹੀਂ ਕੁਛ ਕਹਿੰਦੇ, ਅਗਲਾ ਕਹਿੰਦਾ ਇਹ ਕਿਹੜਾ ਖਾਣ ਨੂੰ ਦੇ ਕੇ ਜਾਂਦੇ ਆ।
ਹੋਰ ਮੈਂ ਤਾਂ ਤੜਕੇ ਚੁੱਲ੍ਹੇ 'ਚ ਅੱਗ ਮਚਾਈ, ਬਾਪੂ ਕਹਿੰਦਾ ਪੁੱਤ ਆਪਣੇ ਦੋ ਸਿਲੰਡਰ ਪਏ ਆ, ਇਹਨਾਂ ਨੂੰ ਨਾ ਛੇੜ।
ਚੱਲ ਜਿਵੇਂ ਕਹਿੰਦਾ ਉਵੇਂ ਕਰ ਲਿਆ ਕਰੋ, ਕੀ ਐ ਹੁੰਦਾ। ਤੇ ਐ ਕਰ, ਮੈਂ ਲੇਟ ਹੋਈ ਜਾਣਾ ਭਾਬੀ, ਮੈਨੂੰ ਟਿਫਨ ਫੜਾ ਫਿਰ ਮੈਂ ਜਾਵਾਂ।
ਹਾਂ, ਟਿਫਨ ਫੜਾਉਣੀ ਹੈ।
ਹਾਂ।
ਚੰਗਾ
ਦਾਲ ਪਾਣੀ ਤਾਂ ਵਧੀਆ ਬਣ ਗਿਆ, ਢਿੱਡ ਭਰ ਗਿਆ ਤੇਰਾ, ਚੰਗਾ ਹੋ ਗਿਆ, ਉਹਦਾ ਬੜਾ ਵਧੀਆ ਕੰਮ ਬਣਿਆ ਹੈ। ਹਰਪ੍ਰੀਤ ਦਾ ਭਾਂਡੇ ਲੈ ਜਾ ਪੁੱਤ ਓਏ।
ਬਾਪੂ ਜੀ, ਤੁਸੀਂ ਰੋਟੀ ਖਾ ਵੀ ਲਈ ਜੀ?
ਬਾ ਹਾਂ ਬਸ ਵੇਲੇ ਰੋਟੀ ਮੈਂ ਤਾਂ ਬਸ ਦੋ ਹੀ ਖਾਣਾ ਹੁੰਦਾ ਹੈਗਾ।
ਅੱਛਾ, ਇੰਨੀ ਥੋੜੀ ਖਾਂਦੇ ਹੋ ਜੀ ਤੁਸੀਂ?
ਹਾਂ, ਉਹ ਫਿਰ ਬਾਹਲਾ ਔਖਾ ਕਰਦੇ ਵਿਹਲਿਆਂ ਦਾ ਕੀ ਹੁੰਦਾ ਹੁੰਦਾ ਇਹਦਾ ਕੰਮ ਵਾਲੇ ਨੂੰ ਰੋਟੀਆਂ ਪਾਉਂਦੀਆਂ ਹੁੰਦੀਆਂ ਨਾ, ਜਿਹਦਾ ਕਹੀ ਪਾਉਣੀ ਉਹ ਜਿਹੜਾ ਵਿਹਲਾ ਬੰਦਾ ਜ਼ਿਆਦਾ ਖਾਊ ਜ਼ਿਆਦਾ ਔਖਾ ਹੋਊਗਾ।
ਨਹੀਂ ਬਾਪੂ ਜੀ, ਤੇ ਜੇ ਤੁਸੀਂ ਮੈਨੂੰ ਦੱਸ ਦਿੰਦੇ ਫਿਰ ਮੈਂ ਤੁਹਾਨੂੰ ਤੁਰਤ ਹੁਣੀ ਲਾ ਕੇ ਦਿੰਦੇ ਕਿ ਤੁਹਾਨੂੰ ਠੰਡੀ ਜਿਹੀ ਰੋਟੀ।
ਕੋਈ ਨੀ ਕੋਈ ਨੀ, ਵਧੀਆ ਹੁੰਦੀ ਆ ਜਿਹੜਾ ਕੋਈ ਲੈ ਗਈ ਵਧੀਆ ਹੈ, ਤੁਰਤ ਵਾਲੀ ਦਾ ਇੱਕ ਚੰਗੀ ਨਹੀਂ ਹੁੰਦੀ ਕੋਈ ਵੀ ਬਾਹਲੀ ਚੰਗੀ ਹੁੰਦੀ ਆ ਤੁਰਤ ਰੋਟੀ ਦਾ, ਜਿਵੇਂ ਆਹ ਬਣ ਗਈ ਵਧੀਆ, ਇਹੀ ਵਧੀਆ ਹੁੰਦੀ ਹੈ ਕੀ ਚੀਜ਼ ਹੈ, ਕੋਈ ਬਾਹਲੀ ਤੁਰਤ ਨਹੀਂ ਹੁੰਦੀ।
ਉਹ ਤਾਂ ਗੱਲ ਠੀਕ ਹੈ ਬਾਪੂ ਜੀ। ਤੁ- ਤੁਸੀਂ ਐ ਮੈਨੂੰ ਦੱਸੋ ਜੀ, ਚਾਹ ਕਿਹਦੇ ਕੋ ਪੀਓਗੇ ਜੀ?
ਚਾਹ ਬਸ ਠਹਿਰ ਕੇ ਜਦੋਂ ਤੇਰਾ ਕੰਮ ਜੇ ਨਿਬੜ ਗਿਆ ਉਹਦਾ ਚੁੱਲ੍ਹੇ ਚੌਂਤੇ ਤੇ ਭਾਂਡੇ ਟੀਕਰ ਦਾ, ਉਦੋਂ ਬਣਾ ਲਈ ਪੀ ਲਾਂਗੇ। ਦੋ ਮਿੰਟ ਇਹਨੇ ਰੋਟੀ ਹਾਜ਼ਮ ਕਰਦੇ, ਫਿਰ ਉਹ ਚਾਹ ਤੋਂ ਉਹਦਾ ਮੈਨੂੰ ਕੋਈ ਬਾਹਲੀ ਚੱਸ ਨਹੀਂ ਹੁੰਦੀ, ਐਵੇਂ ਰੋਟੀ ਤੋਂ ਮਗਰੋਂ ਤੇਜ਼ ਹੀ ਮਰ ਜਾਂਦੀ ਹੈ, ਬੰਦਾ ਪੀ ਲੇ ਚਾਹ। ਆਹ ਭਾਂਡੇ ਲੈ ਜਾ ਪੁੱਤ।
ਭਾਂਡੇ ਤਾਂ ਮੈਂ ਲੈ ਜਾਂਦੀ ਬਾਪੂ ਜੀ, ਉਹ ਵੀ ਕਿੰਨੇ ਕਿ ਮਿੱਠੇ ਵਾਲੇ ਪੀਂਦੇ ਆ ਜੀ?
ਬਸ ਮਿੱਠਾ ਦਾ ਘੱਟ ਹੀ ਰੱਖੀ, ਬਾਹਲਾ ਮਿੱਠਾ ਨਹੀਂ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ, ਮਿੱਠਾ ਦਾ ਆਪ ਹੀ ਤੁਸੀਂ ਕੋਈ ਘੱਟ ਹੀ ਪੀਆ ਕਰੋ, ਮਿੱਠਾ ਮਾੜਾ ਹੁੰਦਾ ਗਾ।
ਠੀਕ ਹੈ ਬਾਪੂ ਜੀ। ਬਾਪੂ ਜੀ, ਮੈਂ ਤੁਹਾਨੂੰ ਐਂ ਦੱਸਦੀ ਸੀ ਜੀ, ਬੰਟੂ ਉਹ ਲੈ ਗਿਆ ਜੀ ਆਪਣੇ ਵਾਲਾ ਬੁਲਟ, ਤੁਸੀਂ ਕਿਹਾ ਹੋਊਗਾ ਵੀ ਉਹ ਖੜਾ ਅੰਦਰ, ਤੇ ਉਹ ਬੁਲਟ ਲੈ ਗਿਆ ਜੀ ਅੱਜ।
ਹਾਂ ਹਾਂ, ਕੋਈ ਨੀ, ਫਿਰ ਕਿਉਂ ਲੱਗਿਆ ਜੀ?
ਨਾਲੇ ਕਹਿੰਦਾ ਮੈਂ ਇਹਦਾ ਕੰਮ ਕਰਵਾ ਲਿਆਉਂਗਾ ਬਾਪੂ ਜੀ, ਕਹਿੰਦਾ ਵੀ ਇਹ ਖੜਾ ਭਾਈ।
ਚੱਲ ਚੱਲ ਕੋਈ ਨੀ, ਉਹਨੂੰ ਕਰ ਲੈਣ ਦੇ ਜਿਹੜਾ ਆਪਦਾ ਪੂਰਾ ਸ਼ੌਂਕ ਆ, ਨਾਲੇ ਜਿਹੜਾ ਕੋਈ ਉਹਦਾ ਮਾੜਾ ਮੋਟਾ ਕਰਨ ਵਾਲਾ ਹੋਇਆ ਕਰਾ ਲਿਆ। ਠੂਠਾ ਪਾਊ ਦਾ ਕੰਮ ਤਾਂ ਉਹਦਾ ਕਿਹੜਾ ਹੋਇਆ, ਕੱਲੀ ਐਂ ਵੀ ਸਰਵਿਸ ਸੁਰਵਿਸ ਚਿਰ ਦਾ ਖੜਾ ਹੈਗਾ, ਸਰਵਿਸ ਕਰਾ ਲੂਗਾ, ਇਹ ਸੀਗਾ ਗਿਆ ਉਹ ਤੰਗੋਂ ਲੈ ਕੇ ਆਊਗਾ।
ਠੀਕ ਹੈ, ਠੀਕ ਠੀਕ ਹੈ ਬਾਪੂ ਜੀ। ਇੱਕ ਜਿਹੜੇ ਤੁਹਾਡੇ ਕੱਪੜੇ ਕੁਪੜੇ ਧੋਣ ਵਾਲੇ ਆ ਜੀ, ਉਹ ਮੈਨੂੰ ਦੱਸ ਦਿਓ ਜੀ, ਮੈਂ ਧੋ ਦਿੰਨੀ ਆ।
ਬਸ ਇੱਥੇ ਹੀ ਪਏ ਹੋਣਗੇ ਪੁੱਤੋਂ, ਬੈਠ ਕੇ ਜੇ ਇੱਕ ਪਾਸੇ ਕੱਪੜੇ ਦਾ ਜਿਹੜੇ ਹੈਗੇ ਨੇ ਚੱਕ ਕੇ ਧੋ ਲਿਆਉਂਗਾ ਲੈ।
ਠੀਕ ਹੈ ਬਾਪੂ ਜੀ।
ਚਲ ਆ ਤਾਂ ਢਿੱਡ ਟਾਈਮ ਨਾਲ ਭਰ ਜਾਂਦਾ, ਕੱਪੜਾ ਲੀੜਾ ਧੋਤਾ ਮਿਲ ਜੂਗਾ, ਹੋਰ ਆਪਾਂ ਕੀ ਕਰਾਉਣਾ ਹੈਗਾ, ਬਸ ਵਧੀਆ ਜਰਾ ਦੇਖੀਏ ਜਿਹੜਾ।
ਓਹੋ, ਇਹ ਕਿਵੇਂ ਤਾਗਾ ਜਿਹਾ ਇਕੱਠਾ ਕਰਨ ਲੱਗ ਗਈ, ਕਿਤੇ ਹੁਣ ਇਹ ਨਾ ਖਰਾਬ ਹੋ ਜੇ ਮਸ਼ੀਨ ਜੀ।
ਓਹੋ ਭੈਣੇ, ਹੁਣ ਤੂੰ ਫੇਰ ਆ ਮਸ਼ੀਨ ਜੀ ਚੱਕ ਕੇ ਬੈਠ ਗਈ।
ਹਾਂ ਵੀਰੇ।
ਮੈਂ ਤੈਨੂੰ ਕੀ ਕਿਹਾ ਸੀਗਾ ਵੀ ਹੁਣ ਤੂੰ ਕਾਹਦੇ ਵਾਸਤੇ ਚੱਕਣੀ ਆ ਮਸ਼ੀਨ? ਇਹ ਜਿਹੜਾ ਕੋਰਸ ਹੋਣਾ ਸੀ ਤੇਰਾ ਪੂਰਾ ਹੋ ਗਿਆ।
ਵੀਰੇ, ਕੋਰਸ ਤਾਂ ਪੂਰਾ ਹੋ ਗਿਆ। ਗੱਲ ਕਰ, ਮੈਂ ਘਰੇ ਨਾ ਸਾਰਾ ਦਿਨ ਬੋਰ ਹੋ ਜਾਂਦੀ ਆ ਇਕੱਲੀ ਬੈਠੀ, ਮੈਂ ਇਹਦੇ ਨਾਲ ਮੱਥਾ ਮਾਰੀ ਜਾਂਦੀ ਆ, ਤੈਨੂੰ ਕੀ ਹੈਗਾ। ਨਾਲੇ ਨਾ ਉਹ ਤਾਏ ਦੀ ਨੂੰਹ ਆਏਂ ਕਹਿੰਦੀ ਸੀ, ਉਹ ਲੋਰਾਂ ਜਿਹਾਂ ਦਾ ਕੰਮ ਕਰਦੀ ਆ, ਉਹ ਕਹਿੰਦੀ ਸੱਤ ਹਜ਼ਾਰ ਰੁਪਇਆ ਮਹੀਨਾ ਦੇ ਦਿੰਦੇ ਆ।
ਹੂੰ। ਅੱਛਾ।
ਤੇ ਮੈਂ ਕਿਹਾ ਚੱਲ ਮੈਨੂੰ ਵੀ ਲਿਆ ਦਿਆ ਕਰੀਂ ਵੀਰੇ, ਮੈਂ ਵੀ ਘਰੇ ਬੈਠ ਕੇ ਸਿਉਂ ਲਿਆ ਕਰੂੰ।
ਉਹ ਕੀ ਲੈਣਾ ਭੈਣੇ ਸਿਉਂਕੇ, ਜਿੰਨੇ ਕ ਬਸ ਸਿਉਣੇ ਸੀਗੇ ਕੰਮ ਸਿੱਖ ਲਿਆ। ਉਹ ਕੋਈ ਨਾ ਜਿੱਥੇ ਅੱਗੇ ਜਾ ਕੇ ਤੇਰੇ ਕੰਮ ਆ ਜਾਊਗਾ। ਹੁਣ ਇੱਥੇ ਜ਼ਰੂਰੀ ਕਰਨਾ ਗਾ, ਜਿਹੜਾ ਕਰਨਾ ਸੀ ਬਸ ਇੱਥੇ ਕਰ ਲਿਆ। ਨਾਲੇ ਮੈਂ ਜਿਹੜੀ ਤੈਨੂੰ ਉਹ ਰਿਸ਼ਤੇ ਦੀ ਗੱਲ ਕਹਿਣਾ ਸੀਗਾ, ਮੈਨੂੰ ਇੱਕ ਦੱਸ ਪਈ ਸੀਗੀ ਰਿਸ਼ਤੇ ਦੀ, ਤੇ ਮੈਂ ਉਹ ਤੈਨੂੰ ਆਦਾ ਸੀਗਾ ਵੀ ਆਪਾਂ ਅੱਗੇ ਗੱਲ ਛੇੜ ਲੈਂਦੇ ਆ, ਵੀ ਤੈਨੂੰ ਪਹਿਲਾਂ ਮੈਂ ਦੱਸ ਦਿਆਂ ਤੇ ਬਾਅਦ ਚ ਤੂੰ ਇਹ ਨਾ ਆਖੀ ਮੇਰੇ ਕੋਲੇ ਕੋਈ ਗੱਲ ਕਰੀ ਨਹੀਂ।
ਹਾਂ ਵੀਰੇ। ਠੀਕ ਵੀਰੇ, ਚੱਲ ਮੈਨੂੰ ਤਾਂ ਕੀ ਦੱਸਣਾ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਕਰ ਲਓ।
ਉਹ ਠੀਕ ਤਾਂ ਫੇਰ ਵੀ ਆਇਆ, ਕੱਲ ਨੂੰ ਤੂੰ ਆਇਆ ਆਖੇਂਗੀ ਮੈਨੂੰ ਦੱਸਿਆ ਤੱਕ ਨਹੀਂ ਹੈਗਾ, ਮੇਰੇ ਪੁੱਛੇ ਤੋਂ ਬਿਨਾਂ ਹੀ ਕਰਤਾ। ਹੁਣ ਮੈਂ ਤੈਨੂੰ ਕਹਿ ਦੇਣਾ ਵੀ ਮੁੰਡਾ ਜ਼ਰੂਰ ਮੁਲਾਜ਼ਮ ਲੱਗਿਆ ਹੋਇਆ ਸਰਕਾਰੀ ਉਹ।
ਠੀਕ ਹੈ ਵੀਰੇ, ਕੋਈ ਗੱਲ ਨਹੀਂ। ਨਹੀਂ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ। ਦੇਖ, ਮੇਰਾ ਤੂੰ ਭਰਾ ਗਾ ਹਨਾ, ਜਿਵੇਂ ਤੂੰ ਕਰੇਂਗਾ ਮੇਰੇ ਲਈ ਉਵੇਂ ਠੀਕ ਹੈ।
ਉਹ ਨਹੀਂ, ਇੱਕ ਵਾਰੀ ਤੈਨੂੰ ਫੇਰ ਵੀ ਦੱਸਣਾ ਮੇਰਾ ਫਰਜ਼ ਬਣਦਾ ਸੀਗਾ। ਕੱਲ ਨੂੰ ਤੇਰੇ ਵੀ ਮਨ ਦੇ ਵਿੱਚ ਇਹ ਨਾ ਜਾਵੇ ਵੀ ਪਤਾ ਨਹੀਂ ਮਾਂ ਪਿਓ ਹੈ ਨਹੀਂ ਗਾ ਤਾਂ ਮੇਰੇ ਧੱਕੇ ਨਾਲ ਕਰੀ ਜਾਂਦਾ ਗਾ ਰਿਸ਼ਤਾ।
ਵੀਰੇ, ਫਿਰ ਜੇ ਉਹ ਮੁਲਾਜ਼ਮ ਆ, ਉਹਨਾਂ ਦੀ ਤਾਂ ਮੰਗ ਹੀ ਵਾਲੀ ਹੋਣੀ ਆ।
ਉਹ ਨਾ ਨਾ ਭੈਣੇ, ਮੰਗ ਉਹਦੀ ਕੋਈ ਨਹੀਂ ਹੈਗੀ, ਵਧੀਆ ਸਾਊ ਪਰਿਵਾਰ ਹੈਗਾ, ਮੁੰਡਾ ਕੋਈ ਇੰਨੇ ਵਾਲਾ ਨਹੀਂ ਹੈਗਾ, ਨਾ ਕੋਈ ਨਸ਼ਾ ਪੱਤਾ ਕਰਦਾ ਹੈਗਾ, ਨਾ ਕੋਈ ਊਂ ਅੜਬ ਸੁਭਾਅ ਦਾ ਹੈਗਾ, ਵਧੀਆ ਨਰਮ ਸੁਭਾਅ ਦਾ ਮੁੰਡਾ ਹੈਗਾ।
ਵੀਰੇ, ਪਹਿਲਾਂ ਤਾਂ ਸਾਰੇ ਹੀ ਨਰਮ ਲੱਗਦੇ ਹੁੰਦੇ ਆ, ਮੁੜ ਕੇ ਇਹ ਨਾ ਨਾ ਹੋਵੇ ਕਹਿ ਦੇਣ ਸਾਡਾ ਤਾਂ ਮੁੰਡਾ ਜੌਬ ਕਰਦਾ ਸੀਗਾ, ਤੁਸੀਂ ਆਹ ਦੋ ਉਹ ਦੋ, ਆਪਣੇ ਕੋਲ ਇੰਨਾ ਦੇਣ ਨੂੰ ਕਿੱਥੇ ਆ।
ਉਹ ਨਹੀਂ ਨਹੀਂ, ਉਹ ਵੀ ਗਰੀਬੀ ਦਾ ਵਿੱਚ ਹੀ ਉੱਠੇ ਹੋਏ ਹੈਗੇ। ਪਹਿਲਾਂ ਉਹਨਾਂ ਦੇ ਵੀ ਹਾਲਾਤ ਮਾੜੇ ਹੀ ਸੀਗੇ, ਜਦੋਂ ਦਾ ਉਹ ਮੁੰਡਾ ਨੌਕਰੀ ਤੇ ਲੱਗਿਆ ਉਹਨਾਂ ਦੇ ਵੀ ਘਰ ਦੇ ਹਾਲਾਤ ਫੇਰ ਹੀ ਸ- ਉਹ ਵਧੀਆ ਹੋਏ ਨੇ। ਨਾਲੇ ਉਹ ਕਹਿੰਦੇ ਵੀ ਸਾਡੀ ਕੋਈ ਇੰਨੀ ਮੰਗ ਨਹੀਂ ਹੈਗੀ ਗੀ, ਵੀ ਜਿੰਨਾ ਤੁਹਾਡੇ ਤੋਂ ਸਰਿਆ ਤੁਸੀਂ ਓਨਾ ਕਰ ਦਿਓ, ਬਾਕੀ ਕਹਿੰਦਾ ਚਾਹੇ ਵੀ ਕੁਝ ਨਾ ਵੀ ਹੈਗਾ ਗਾ ਤਾਂ ਵੀ ਸਾਡੇ ਦਾ ਵੀ ਦੋ ਕੱਪੜਿਆਂ 'ਚ ਤੁਸੀਂ ਭੇਜ ਦਿਓ। ਤੇ ਰਹੀ ਗੱਲ ਜਿਹੜੀ ਆ ਵਿਆਹ ਦੀ, ਉਹ ਕਹਿੰਦੇ ਅਸੀਂ ਕੋਈ ਬਾਹਲਾ ਇਕੱਠ ਵੱਠ ਨਹੀਂ ਕਰਦੇ ਗੇ।
ਠੀਕ ਹੈ ਵੀਰੇ, ਚਲੋ ਕੋਈ ਨਹੀਂ, ਬਾਕੀ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਕਰ ਲਿਓ, ਇਹਦੇ ਵਿੱਚ ਮੈਂ ਤਾਂ ਕੁਛ ਨਹੀਂ ਕਹਿ ਸਕਦੀ ਹੈਗੀ।
ਹਾਂ।
ਬਸ ਤੁਸੀਂ ਮੈਨੂੰ ਕਿਹਾ ਸੀ ਵੀ ਭੈਣੇ ਆਪਦਾ ਵਧੀਆ ਧਿਆਨ ਨਾਲ ਕੰਮ ਕਰੀ ਜਾਈਂ, ਵੀ ਜਿੱਥੇ ਅਸੀਂ ਵਿਆਹ ਕਰਾਂਗੇ ਵਿਆਹ ਉੱਥੇ ਹੀ ਹੋਊ, ਮੈਂ ਤਾਂ ਉਸ ਹਿਸਾਬ ਨਾਲ ਚੱਲੀ ਜਾਂਦੀ ਹਾਂ।
ਉਹ ਹਾਂ ਹਾਂ, ਮੈਂ ਤਾਂ ਫਿਰ ਵੀ ਤੈਨੂੰ ਇੱਕ ਵਾਰੀ ਦੱਸਣਾ ਜ਼ਰੂਰੀ ਸਮਝਿਆ ਹੈਗਾ। ਮੈਂ ਕਿਹਾ ਵੀ ਚੱਲ ਜੇ ਜੇ ਤੇਰੀ ਵੀ ਕੋਈ ਹੋਰ ਰਾਏ ਹੈਗੀ ਆ ਤੂੰ ਵੀ ਮੇਰੇ ਨਾਲ ਸਾਂਝੀ ਕਰ ਲੇਂਗੀ ਉਹ।
ਨਾ ਨਾ ਵੀਰੇ, ਮੇਰੀ ਕੋਈ ਰਾਏ ਨਹੀਂ, ਬਸ ਜਿੱਥੇ ਮੈਨੂੰ ਤੋਰ ਦੋਗੇ ਨਾ ਮੈਂ ਤਾਂ ਖੁਸ਼ ਹੋ ਕੇ ਉੱਥੇ ਹੀ ਵਗ ਜੂੰਗੀ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ, ਤੁਸੀਂ ਟੈਨਸ਼ਨ ਫਰੀ ਆਪਦਾ ਦੇਖ ਦਿਖਾਈਏ ਜੋ ਵੀ ਕਰਨਾ ਕਰ ਲਓ।
ਹਾਂ ਹਾਂ, ਵੈਸੇ ਤਾਂ ਮੈਂ ਆਪਦੇ ਵੱਲੋਂ ਤਾਂ ਪੂਰੀ ਤਸੱਲੀ ਕਰਕੇ ਫੇਰ ਹੀ ਕਰੂੰਗਾ, ਐਵੇਂ ਤਾਂ ਮੈਂ ਕਿਸੇ ਤੇ ਗੱਲ ਸਿੱਟਦਾ ਵੀ ਨਹੀਂ, ਕੱਲ ਨੂੰ ਕੋਈ ਪਤਾ ਨਹੀਂ ਨਾ ਹੁੰਦਾ ਕਿਸੇ ਦਾ ਮਨ ਦਾ। ਅਮ ਕੇਰਾਂ ਮੈਂ ਆਪਦੀ ਤਸੱਲੀ ਪੂਰੀ ਕਰੂੰਗਾ, ਜਿਵੇਂ ਚੱਲ ਅਗਲੇ ਨੇ ਕਿਹਾ ਹੈਗਾ ਉਵੇਂ ਆਪਾਂ ਫਿਰ ਕਰ ਲਾਂਗੇ।
ਹਾਂ ਵੀਰੇ। ਠੀਕ ਹੈ ਵੀਰੇ।
ਹਾਂ, ਨਾਲੇ ਊਂ ਮੈਂ ਉਹਨਾਂ ਨੂੰ ਦੱਸਤਾ ਸੀਗਾ ਮੈਂ ਵੀ ਕੰਮ ਧੰਦਾ ਮੇਰੀ ਭੈਣ ਸਭ ਜਾਣਦੀ ਹੈ, ਬਾਕੀ ਤੇਰਾ ਜਿਹੜਾ ਸਿਲਾਈ ਕਢਾਈ ਵਾਲਾ ਕੋਰਸ ਕਰਿਆ ਹੋਇਆ ਇਹਦੇ ਬਾਰੇ ਵੀ ਮੈਂ ਦੱਸਤਾ ਸੀ।
ਹਾਂ ਹਾਂ ਵੀਰੇ।
ਉਹ ਕਹਿੰਦੇ ਵੀ ਜੇ ਕੋਈ ਘਰੇ ਕੰਮ ਧੰਦਾ ਆਇਆ ਕਰੂਗਾ ਤਾਂ ਵੀ ਉਹੋ ਜਿਹਾ ਕਰ ਲਿਆ ਕਰੂਗੀ ਉਹ।
ਠੀਕ ਹੈ ਵੀਰੇ, ਕੋਈ ਗੱਲ ਨਹੀਂ। ਤੇ ਰੋਟੀ ਖਾ ਲਈ ਸੀ ਵੀਰੇ ਤੂੰ?
ਹਾਂ। ਹਾਂ, ਰੋਟੀ ਤਾਂ ਮੈਂ ਖਾ ਲਈ ਸੀਗੀ। ਮੈਂ ਨਹੀਂ ਨਹੀਂ, ਰੋਟੀ ਮੈਂ ਖਾ ਲਈ ਸੀਗੀ, ਮੈਂ ਚੱਲਿਆ ਸੀ ਮਹਾਰਾਜਾ ਖੇਤ ਗੇੜਾ ਮਾਰਨ।
ਦੇਖ ਲੈ, ਨਹੀਂ ਖਾਧੀ ਤਾਂ ਲਿਆ ਦਿੰਨੀ ਆ।
ਠੀਕ ਹੈ ਵੀਰੇ, ਮਾਰਿਆ ਮੇਰੀ ਵੀ ਨਾ ਮਸ਼ੀਨ ਜੀ ਖਰਾਬ ਹੋ ਗਈ, ਮੈਂ ਦੇਖਦੀ ਹਾਂ ਇਹ 'ਚ ਹੁਣ ਸੀਟਲ ਸੁਟਲ ਜਾਂ ਖੋਲਣਾ ਪਊ ਇਹਦਾ।
ਉਹ ਚੱਲ ਕੋਈ ਨਾ, ਜੇ ਕੋਈ ਇੱਥੇ ਕੋਈ ਕੱਪੜਾ ਲੀੜਾ ਸੀਣ ਵਾਲਾ ਹੈਗਾ ਉਹ ਸਿਉਂ ਲਾ, ਨਹੀਂ ਐਵੇਂ ਵਾਧੂ ਦਾ ਮੱਥਾ ਮਾਰਨ ਦੀ ਤੈਨੂੰ ਲੋੜ ਨਹੀਂ ਹੈਗੀ।
ਕੋਈ ਗੱਲ ਨਹੀਂ ਵੀਰੇ।
ਹਾਂ ਚੰਗਾ।
ਵੀਰਾ ਤਾਂ ਨਾ ਊਈਂ ਫਿਕਰ ਕਰਦਾ ਰਹਿੰਦਾ, ਮੱਥਾ ਨਹੀਂ ਮਾਰਨਾ, ਇਹ ਨਹੀਂ ਕਰਨਾ। ਮੈਂ ਵੀ ਇਕੱਲੀ ਕੀ ਕਰਾਂ, ਸਾਰਾ ਦਿਨ ਵਿਹਲੀ ਬੈਠੀ ਜਦੋਂ ਮੈਂ ਬੋਰ ਹੋਈ ਜਾਂਦੀ ਹਾਂ, ਫਿਰ ਮੈਂ ਮਸ਼ੀਨ ਦੇ ਨਾਲ ਹੀ ਮੱਥਾ ਮਾਰ ਲੈਂਦੀ ਹਾਂ। ਹੋਰ ਕਰਾਂ ਵੀ ਕੀ, ਕੰਮ ਵੀ ਇੰਨਾ ਹੈ ਨਹੀਂ ਗਾ। ਜੇ ਮਾਂ ਪਿਓ ਹੁੰਦਾ ਗੱਲ ਵੱਖਰੀ ਸੀ ਵੀਰੇ, ਤੈਨੂੰ ਕੀ ਦੱਸਾਂ, ਤੂੰ ਤਾਂ ਬਾਹਰ ਅੰਦਰ ਵਗ ਜਾਣਾ, ਮੇਰਾ ਇਕੱਲੀ ਦਾ ਨਾ ਮਨ ਨਹੀਂ ਲੱਗਦਾ, ਤਾਂ ਹੀ ਫਿਰ ਮੈਂ ਮੱਥਾ ਮਾਰਦੀ ਰਹਿੰਦੀ ਹਾਂ।
ਲੈ ਹੈਪੀ ਵਰਗੇ ਤਾਂ ਹੱਥ ਨੇ ਖਾਣਗੇ ਮੂੰਗੀ ਦੀ ਦਾਲ, ਤੇ ਬਾਪੂ ਜੀ ਵਾਸਤੇ ਨਾ ਕੋਈ ਕੱਦੂ ਲੈ ਜਾ। ਬਾਪੂ ਕਹਿੰਦਾ ਇੱਥੇ ਆ ਵੱਲਾਂ ਆਪਣੀਆਂ ਹੀ ਹੋਣਗੀਆਂ, ਇਹੀ ਆ। ਹਾਂ, ਗਰਮੀ ਵੀ ਵਾਲੀ ਐ।
ਨੀ ਇਹ ਕਿਹੜੀ ਹੈਗੀ ਬੱਲਾਂ 'ਚ ਬੜੀ ਖੜੀ ਆ?
ਆਹ ਸੀ ਤੋਰੀ ਜੀ ਖੜੀ ਐ।
ਤੇ ਕਿਹੜੀ ਆ ਤੂੰ ਬੱਲਾਂ 'ਚ ਬੜੀ ਖੜੀ ਆ?
ਭੈਣੇ ਮੈਂ ਤਾਂ ਆਹ ਇੱਧਰ ਆਏ ਆ ਸੀ ਬਾਪੂ ਜੀ ਕੇ ਘਰੇ।
ਬਾਪੂ ਜੀ ਕੇ ਘਰੇ ਆਇਆ ਨਾ ਹੁਣ ਤੂੰ ਬੱਲਾਂ ਤੇ ਕਬਜ਼ਾ ਕਰ ਲਿਆ, ਪਹਿਲਾਂ ਕੋਠੀ ਤੇ ਕਰ ਲਿਆ।
ਭੈਣੇ ਇਹ ਤਾਂ ਬਾਪੂ ਜੀ ਕਿਉਂ ਹੀ ਵੱਲਾਂ, ਬਾਪੂ ਜੀ ਨੇ ਮੈਨੂੰ ਖੁਦ ਭੇਜਿਆ, ਕਹਿੰਦਾ ਪੁੱਤ ਸਬਜ਼ੀ ਤੋੜ ਲਿਆ।
ਬਾਪੂ ਨੇ ਕਿਹੜਾ ਬੱਲਾਂ ਲਾਈਆਂ ਨੇ? ਬੱਲਾਂ ਤਾਂ ਅਸੀਂ ਹੀ ਲਾਈਆਂ ਨੇ ਲਿਆ ਕੇ।
ਫਿਰ ਬਾਣ ਤਾਂ ਜੀ ਬਾਪੂ ਜੀ ਦਾ ਹੀ ਹੈ ਜੀ।
ਠੇਕੇ ਤੇ ਲੈਨੇ ਆ ਅਸੀਂ, ਬਾਪੂ ਦਾ ਵਾਹਨ ਨਹੀਂ। ਵਾਹਨ 'ਚ ਤੁਸੀਂ ਕਿਵੇਂ ਵੜ ਜਾਓਗੇ? ਨਾ ਮੇਰੀ ਗੱਲ ਸੁਣ, ਤੂੰ ਕਿੱਥੋਂ ਆਈ ਆ ਨਿਕਲੀ ਉੱਜੜੀ, ਇੱਥੇ ਆ ਕੇ ਖੜ ਗਈ ਹੁਣ ਬੱਲਾਂ 'ਚ। ਕੋਠੀ ਤੇ ਤਾਂ ਕਬਜ਼ਾ ਕਰ ਲਿਆ, ਉੱਥੇ ਜੋਗਰੇ ਤਾਂ ਨਹੀਂ ਛੱਡੇ, ਉਰੇ ਜੋਗਰੇ ਤਾਂ ਛੱਡ ਦੋ।
ਭੈਣੇ ਇਹ ਚ ਕੀ ਉਹ ਬਸ ਇੱਕ ਕੱਦੂ ਹੀ ਲੈ ਕੇ ਜਾਣਾ ਬਾਪੂ ਜੀ ਵਾਸਤੇ, ਸਬਜ਼ੀ ਬਣਾਉਣੀ ਹੈ। ਨਾਲੇ ਬਾਪੂ ਜੀ ਕਹਿੰਦਾ ਵੀ ਆਪਣਾ ਹੀ ਵਾਹਣਾ ਹੈ, ਠੇਕੇ ਹਿੱਸੇ ਤੇ ਦਿੰਨੇ ਆਪਾਂ।
ਟਕੀ ਰਹਿ, ਤੇਰਾ ਮੈਨੂੰ ਪਤਾ ਹੀ ਆ। ਪਹਿਲਾਂ ਤਾਂ ਬੁੜੇ ਨੂੰ ਲਾ ਲਾ ਉਂਗਲਾਂ ਆਕੇ ਬਾਹਣ ਛੜਾ ਲਾ, ਬਾਹਣ ਛੜਾ ਲਾ, ਹੁਣ ਬੁੜਾ ਸਾਡੇ ਸਿਰ ਤੇ ਹੋਇਆ ਖੜਾਗਾ। ਦੋ ਸਾਲ ਹੋ ਗਏ ਸਾਤੋਂ ਤਾਂ ਕਦੇ ਉਹਨੇ ਨਾ ਹਿੱਸਾ ਨਾ ਠੇਕਾ ਕਦੇ ਮੰਗਿਆ ਨਹੀਂ ਸੀ। ਜਿੱਦੇ ਦੇ ਤੁਸੀਂ ਆਏ ਹੋ ਉਹਦੇ ਦਾ ਸਾਨੂੰ ਉਹਨੇ ਬੰਜ ਤੇ ਟੰਗ ਰੱਖਿਆ।
ਭੈਣੇ ਅਸੀਂ ਤਾਂ ਤੁਹਾਡੇ ਖਿਲਾਫ ਕੋਈ ਗੱਲ ਹੀ ਨਹੀਂ ਕਹੀ, ਇਹ ਤਾਂ ਤੁਹਾਡੇ ਮਨ 'ਚ ਵਹਿਮ ਹੋ ਗਿਆ ਜੀ।
ਇਹ ਮਿੱਠੀਆਂ ਜਾਂ ਕਿਸੇ ਨੂੰ ਹੋਰ ਮਾਰ, ਸਾਨੂੰ ਸਾਰੀਆਂ ਗੱਲਾਂ ਦਾ ਪਤਾ। ਅੱਗੇ ਤਾਂ ਕਦੇ ਕਿਹਾ ਨਾ, ਅੱਗੇ ਤਾਂ ਗ- ਸਾਨੂੰ ਪੁੱਤ ਪੁੱਤ ਕਰਦਾ ਸੀ। ਉਹਦੇ ਮੈਨੂੰ ਘਰੇ ਬੁਲਾ ਕੇ ਕਿਹਾ ਅੱਗੇ ਪੈਸੇ ਦੇ ਦੋ, ਅੱਗੇ ਨਾ ਕਿਹਾ ਕਦੇ।
ਵੇਖ ਭੈਣੇ ਵੇਖ, ਸਾਨੂੰ ਪਤਾ ਨਹੀਂ ਵੀ ਪਹਿਲਾਂ ਤੁਸੀਂ ਬਾਪੂ ਜੀ ਨਾਲ ਕਿਵੇਂ ਆ ਤੁਹਾਡਾ ਹਿਸਾਬ ਕਿਤਾਬ, ਤੇ ਪਰ ਆਹ ਗੱਲ ਤਾਂ ਜਿਹੜੀ ਤੁਸੀਂ ਸਾਡੇ ਤੇ ਇਲਜ਼ਾਮ ਲਾਈ ਜਾਂਦੇ ਹੋ ਨਾ, ਅਸੀਂ ਤਾਂ ਬਾਪੂ ਜੀ ਨੂੰ ਤੁਹਾਡੇ ਬਾਰੇ ਕੁਛ ਹੀ ਨਹੀਂ ਕਿਹਾ। ਨਾਲੇ ਮੈਨੂੰ ਪਤਾ ਨਹੀਂ ਵੀ ਤੁਸੀਂ ਕੀ ਲੱਗਦੇ ਹੋ ਬਾਪੂ ਜੀ ਦੇ ਤੇ ਕੀ ਰਿਸ਼ਤਾ ਤੁਹਾਡਾ ਬਾਪੂ ਜੀ ਨਾਲ।
ਸਾਰੀਆਂ ਗੱਲਾਂ ਦਾ ਮੈਨੂੰ ਪਤਾ ਗਾ। ਨਾ ਨਾ ਜਿਹੜਾ ਭੋਲਾ ਪਾਣਾ ਆਪਦੇ ਕੋਲੇ ਰੱਖ, ਜੇ ਬਾਪੂ ਨੂੰ ਨਹੀਂ ਪਤਾ ਨਾ, ਤੈਨੂੰ ਪਤਾ ਹੈਗੀਆਂ ਨੇ ਸਾਰੀਆਂ ਗੱਲਾਂ, ਮੈਨੂੰ ਇਹ ਗੱਲ ਦਾ ਯਕੀਨ ਆ ਪੱਕਾ।
ਚਲ ਠੀਕ ਹੈ ਭੈਣੇ, ਨਹੀਂ ਲੈ ਕੇ ਜਾਂਦੀ। ਚਲ ਮੈਂ ਬਾਪੂ ਜੀ ਨੂੰ ਕਹਿ ਦੂੰ ਵੀ ਭੈਣ ਕਹਿੰਦੀ ਵੀ ਤੋੜਨੇ ਨਹੀਂ ਭਾਈ।
ਹੈ ਕਿੱਥੇ ਨੇ ਕੱਦੂ? ਤੈਨੂੰ ਦੀਂਦੇ ਨੇ? ਤੋਰੀਆਂ ਦੀਆਂ ਬੱਲਾਂ ਨੇ, ਤੂੰ ਇਹਨਾਂ ਚੋਂ ਕੱਦੂ ਲੱਭਦੀ ਹੈਗੀ।
ਚੱਲ ਕੋਈ ਨਾ ਜੀ, ਮੈਨੂੰ ਤਾਂ ਬਾਪੂ ਜੀ ਨੇ ਭੇਜਿਆ ਸੀ, ਮੈਂ ਤਾਂ ਆ ਗਈ ਭੈਣੇ, ਏਦੂ ਮੁੜ ਕੇ ਨਹੀਂ ਮੈਂ ਆਉਂਦੀ। ਤੇ ਮੈਨੂੰ ਤਾਂ ਐਂ ਸੀ ਵੇਖ ਭੈਣੇ, ਅਸੀਂ ਤਾਂ ਬਗਾਨੇ ਪਿੰਡੋਂ ਆ ਕੇ ਇੱਥੇ ਰਹਿਣ ਲੱਗੇ ਆ, ਸਾਡਾ ਕੋਈ ਤੁਹਾਡੇ ਨਾਲ ਕੋਈ ਵੈਰ ਨਹੀਂ ਵੀ ਜੇ ਅਸੀਂ ਤੁਹਾਡੇ ਨਾਲ ਕੋਈ ਵੈਰ ਕੱਢਦੇ ਆ।
ਬਗਾਨੇ ਪਿੰਡੋਂ ਤਾਂ ਰਹਿਣ ਲੱਗੀ ਆ, ਤਾਈਓ ਤਾਂ ਉੱਥੋਂ ਨਿਕਲੀ ਹੈਗੀ। ਜੇ ਇਹੋ ਜਿਹੀਆਂ ਕਰਤੂਤਾਂ ਸੀਗੀਆਂ, ਨਹੀਂ ਆਪਦੇ ਪਿੰਡ 'ਚ ਹੀ ਨਾ ਰਹਿ ਜੇ ਅਗਲਾ। ਇੱਥੇ ਦੱਸ ਤੂੰ ਕੀ ਕਰਨ ਆਈ ਹੈਗੀ?
ਚੱਲ ਕੋਈ ਨਾ ਭੈਣੇ, ਵੀ ਆ ਹੁਣ ਤਾਂ ਬਾਲਾ ਹੀ ਤੂੰ ਬੋਲੀ ਜਾਂਦੀ ਆ, ਚੱਲ ਕੋਈ ਨਾ ਭੈਣੇ। ਲੈ, ਪਤਾ ਨਹੀਂ ਕਿਹੇ ਜਿਹੇ ਲੋਕ, ਇੱਕ ਕੱਦੂ ਪਿੱਛੇ ਹੀ ਇੰਨਾ ਰੁੱਖਾ ਬੋਲਣ ਲੱਗ ਗਏ।
ਆ ਕੇ ਬੱਲਾਂ 'ਚ ਵੜ ਗਈ। ਦੱਸ ਤੈਨੂੰ ਇੱਥੇ ਕਿਹਨੇ ਸੱਦੀ ਨਾ ਬੁਲਾਈ? ਆ ਕੇ ਮੈਂ ਲਾੜੇ ਦੀ ਤਾਈ, ਬੱਲਾਂ ਅਸੀਂ ਲਾਈਆਂ, ਆ ਕੇ ਵਿੱਚ ਵੜ ਗਈ। ਦੱਸ ਸਬਜ਼ੀ ਸਾਡੇ ਵਾਸਤੇ ਆ ਕਿ ਤੁਹਾਡੇ ਵਾਸਤੇ ਆ ਗਈ? ਬਾਬੇ ਕਿੱਥੋਂ ਆਈ ਹੈਗੀ? ਹੁਣ ਤਾਂ ਮੈਂ ਮੁੰਡੇ ਨੂੰ ਵੀ ਕਿਹਾ ਕਰੂੰ ਵੀ ਸਾਰੀ ਸਬਜ਼ੀ ਮੁੱਛ ਕੇ ਲੈ ਜਾ ਕਰ, ਕੱਚੀ ਪੱਕੀ ਆਪੇ ਬਣਾ ਲਿਆ ਕਰਾਂਗੇ। ਇਹਨਾਂ ਵਾਸਤੇ ਥੋੜੀ ਬੱਲਾਂ ਲਾਈਆਂ ਨੇ, ਬੁੜੇ ਵਾਸਤੇ ਬਣਾਉਣੀਆਂ। ਖਾਣੀਆਂ ਤਾਂ ਹੋਣਗੇ ਆਪ ਤਰਕਾਰੀਆਂ ਬਣਾ ਕੇ, ਬੁੜੇ ਵਾਸਤੇ ਕਾਹਨੂੰ ਬਣਾਉਣੀਆਂ ਨੇ? ਚੱਲ ਮਣਾ ਲੈ ਜਾਨੀ ਇੱਥੋਂ ਸਬਜ਼ੀ ਲੱਭ ਕੇ ਕੋਈ ਨਾ ਕੋਈ। ਖਾ ਗਏ ਇਹ, ਕਿੱਥੇ ਛੱਡਦੇ ਨੇ ਇੱਥੇ ਕੁਛ। ਲੈ ਕਹਿੰਦੀ ਕੱਦੂਆਂ ਦੀਆਂ ਬੱਲਾਂ ਨੇ, ਵੀ ਤੂੰ ਅੰਨੀ ਹੋ ਰਹੀ ਹੈ, ਤੋਰੀਆਂ ਦੇ ਤਾਂ ਬੱਲਾਂ ਨੇ। ਚੱਲ ਮਣਾ ਕਿਹੜੀ ਸਬਜ਼ੀ ਇੱਥੇ ਆਊਗੀ।
ਮਿਲ ਗਈ ਸਬਜ਼ੀ ਵੀ ਕੋਈ ਲਈ?
ਨਾ ਬਾਪੂ ਜੀ, ਉਹ ਦੀਦੀ ਆ ਗਈ, ਦੀਦੀ ਨੇ ਤੋੜਨ ਹੀ ਨਹੀਂ ਦਿੱਤਾ ਜੀ।
ਕਿਉਂ, ਦੀਦੀ ਦਾ ਕੀ ਮਤਲਬ ਉਹਦੇ ਵਿੱਚ?
ਦੀਦੀ ਕਹਿੰਦੀ ਸਾਡੀਆਂ ਬੱਲਾਂ 'ਚ ਨਾ ਵੜ।
ਲੈ ਬੱਲਾਂ ਦਿਨਾਂ ਬਾਅਦ ਹੈ ਦਿਨ ਮਾਰਿਆ ਇਹਨਾਂ ਦੇ ਹੁਣ ਜਮਾ।
ਬਾਪੂ ਜੀ, ਉਹ ਤਾਂ ਮੈਨੂੰ ਬੁਲਾਈ ਕੁਛ ਪੁੱਠਾ ਬੋਲੀ ਜੀ। ਉਹ ਕਹਿੰਦੀ ਵੀ ਸਾਡੀ ਕਹਿੰਦੀ ਕੋਠੀ ਤੇ ਆ ਕੇ ਤੁਸੀਂ ਕਬਜ਼ਾ ਕੀਤਾ, ਬਾਪੂ ਜੀ ਨੂੰ ਸਾਡੇ ਖਿਲਾਫ ਭੜਕਾਉਂਦੇ ਹੋ ਕਹਿੰਦੀ ਤੁਸੀਂ।
ਫਿਰ ਇਹੀ ਤਾਂ ਵੀ ਖਾਂਦੇ ਪੀਂਦੇ ਹੱਸਦੇ ਹੁੰਦੇ, ਜਦੋਂ ਜੇ ਕਿਸੇ ਦੇ ਮੂਹਰੋਂ ਉਹ ਕਰ ਲੈ ਫਿਰ ਉਹਨੂੰ ਐ ਲੱਗਦਾ, ਦੁੱਖ ਲੱਗਦਾ ਹੈ। ਜੇ ਉਹ ਨਹੀਂ ਮੈਂ ਉਦੋਂ ਦਾ ਬਿਲਕੁਲ ਐਸੀ ਗੱਲ ਵੀ ਚੱਲ ਕੀ ਹੁੰਦਾ ਕੀ ਹੁੰਦਾ, ਇਹਨਾਂ ਨੂੰ ਐ ਵੀ ਆਪਦਾ ਹੀ ਬਣਾ ਕੇ ਮੈਂ ਕਿਹਾ ਸਾਰਾ ਕੁਛ ਵੀ ਸਾਡੇ ਹੀ ਇਹਦਾ ਹੈ ਹੀ ਨਹੀਂ ਕੁਛ ਸਿਸਟਮ ਦਾ।
ਮੈਂ ਕਿਹਾ ਜੀ ਮੈਨੂੰ ਬਾਪੂ ਜੀ ਨੇ ਭੇਜਿਆ। ਕਹਿੰਦੀ ਬਾਪੂ ਕੌਣ ਲੱਗਦਾ, ਕਹਿੰਦੀ ਅਸੀਂ ਹਿੱਸੇ ਠੇਕੇ ਤੇ ਬਾਹਨ ਲੈਨੇ ਆ, ਪਤਾ ਨਹੀਂ ਕਿੱਥੋਂ ਦੇ।
ਆਹ ਇਸੇ ਠੇਕੇ ਦਾ ਤੁਸੀਂ ਪਹਿਲਾਂ ਚੜ੍ਹਦੇ ਜੇਠ ਹੀ ਪੈਸੇ ਫੜਾ ਦਿੰਦੇ ਹੋ, ਇਸੇ ਠੇਕੇ ਦੇ ਬਾਹਰ ਲੈਣੇ ਹੋ। ਕੋਈ ਕਰਦਾ ਮੈਂ ਕਿਹਾ ਮੈਂ ਤਾਂ ਐਸੀ ਵੀ ਚੱਲ ਡੰਗਰੀਆ ਬਚ ਜੂਗਾ, ਮੈਂ ਸਵੇਰੀ ਆਪਦੀ ਵਾਰੀ ਆਪ ਹੀ ਲਾਉਂਗਾ, ਮੈਂ ਲਹੂ ਹੀ ਨਹੀਂ ਕਰਦਾ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਬਾਪੂ ਜੀ, ਅਹ ਵੀ ਜੇ ਤੁਸੀਂ ਪਾਣੀ ਦੀ ਵਾਰੀ ਤੁਸੀਂ ਇਕੱਲੇ ਨਾ ਲਾਇਓ ਜੀ। ਹੈ
ਮੈਂ ਬੰਦਾ ਪੁੱਛ ਕੇ ਨਾ ਭਾਈ ਤੂੰ ਆਪਦਾ ਬਾਹਰ ਭੇਜ ਲੈ, ਤੈਨੂੰ ਕਿ ਤੈਨੂੰ ਲੋੜ ਨਹੀਂ, ਜਿੱਥੇ ਕੋਈ ਤੇਰੇ ਕੋਲ ਆਉਣ ਲੱਗੀ ਉਹਨੂੰ ਬਾਹਰ ਵੀ ਨਾ ਖੋਲੀ ਪਵਾਂ ਆਪਦਾ ਉਹ ਕਰੀ, ਮੈਂ ਬੰਦਾ ਪੁੱਛਿਆ ਹੋਣਾ ਤੇ ਅਸੀਂ ਲਾ ਲਾਂਗੇ ਫਿਰ।
ਬੰਦਾ ਪੁੱਛਣ ਦੀ ਤੁਹਾਨੂੰ ਲੋੜ ਹੀ ਨਹੀਂ ਜੀ, ਹੈਪੀ ਜਾਵੜੂ ਤੁਹਾਡੇ ਨਾਲ ਪਾਣੀ ਲਵਾ ਦੂ ਜੀ।
ਉਹ ਹੈਪੀ ਦਾ ਉਧਰ ਕੰਮ ਹੈ ਭਾਈ, ਬਿਜ਼ਨਸ ਆਪਦਾ ਉਹਦਾ, ਉਹ ਵੀ- ਉਹ ਵੀ ਬਿਜ਼ਨਸ ਉਹਦਾ।
ਚਲ
ਜੇ ਇੱਕ ਦਿਨ ਨਾ ਗਿਆ ਉਹ ਜਵਾਕ ਗਾਹਕ ਟੁੱਟਣ ਵਾਲੀ ਗੱਲ ਹੋ ਜਾਂਦੀ ਹੈਗੀ।
ਕੋਈ ਨਾ ਬਾਪੂ ਜੀ, ਜਿਹੜੇ ਮੁੰਡੇ ਨੇ ਉਹਨੂੰ ਰੇਹੜੀ ਸਮਾਈ ਹੈ ਜੀ, ਉਹਨੂੰ ਸਮਾ ਦੂਗਾ, ਦੋ ਘੰਟੇ ਤੁਹਾਡੇ ਨਾਲ ਪਾਣੀ ਲਵਾ ਦੂਗਾ ਜੀ ਉਹ। ਹੋਰ ਫਿਰ ਬੰਦੇ ਦਾ ਕੀ ਸੁੱਖ ਹੋਇਆ ਜੀ?
ਚਲੋ ਚਲ ਫਿਰ ਦੇਖਦੇ ਹਾਂ, ਇਹ ਕਰ ਲਾਂਗੇ ਫਿਰ।
ਨਾਲੇ ਬਾਪੂ ਜੀ ਉਹਨੇ ਤਾਂ ਨਾ ਮੈਨੂੰ ਕਹਿੰਦੀ ਵੀ ਏਦੂ ਮੁੜ ਕੇ ਆ ਬੱਲਾਂ 'ਚ ਵੜਨ ਦੀ ਤੈਨੂੰ ਲੋੜ ਨਹੀਂ।
ਆਹ ਕੋਈ ਨੀ ਕੋਈ ਨੀ, ਮੈਂ ਦਿੰਦਾ ਫਿਰ
ਕਹਿੰਦੀ ਤਾਏ ਨੂੰ ਵੀ ਸਾਡੇ ਖਿਲਾਫ ਤੁਸੀਂ ਭੜਕਾਉਣੇ ਹੋ ਕਹਿੰਦੀ।
ਭਾਈ ਜੋ ਪਾਣੀ ਲਾ ਲਿਆ ਕੱਲ ਨੂੰ ਪਰਸੋਂ ਨੂੰ ਮੈਂ ਪਾਪਾ ਮੁੱਲ ਲਿਆਵਾਂਗੇ ਦਸ ਦਿਨ ਮਗਰੋਂ ਬਾਅਦ ਚ ਲਾ ਲਾਂਗੇ, ਤੇ ਮੈਂ ਸਾਰੀਆਂ ਬਾਹੂੰਗਾ ਹੀ ਹੁਣ, ਲੋੜ ਹੀ ਨਹੀਂ ਮੈਨੂੰ ਉਹ ਕਰਨ ਦੀ ਕਿ ਮੈਂ ਉੱਧਰ ਪਾਣੀ ਝੋਨੇ ਵਾਸਤੇ ਪਾਣੀ ਲਾ ਦੇਣਾ, ਇਹਨੂੰ ਵਿੱਚੇ ਬਾਹੂੰਗਾ ਸਾਰੇ ਨੂੰ।
ਚਲ ਕੋਈ ਨਾ ਬਾਪੂ ਜੀ, ਤੁਸੀਂ ਬੰਦਾ ਨਾ ਕਿਹੋ ਜੀ, ਮੈਂ ਹੈਪੀ ਨੂੰ ਕਹਿ ਦੂੰ ਜੀ, ਉਹ ਤੁਹਾਡੇ ਨਾਲ ਪਾਣੀ ਲਵਾ ਦੂਗਾ।
ਹਾਂ ਚਲ ਇਹ ਕਰ ਲਾਂਗੇ, ਹੈਪੀ ਨੂੰ ਰੱਖ ਲਾਂਗੇ ਸਵੇਰੇ, ਚੱਲ ਹੋਰ ਕੀ ਹੈ। ਨਾ ਦੱਸ ਕਰ ਲੈ ਸੁੱਖ ਦੀਆਂ ਗੱਲਾਂ ਕਿਸੇ ਦੀਆਂ, ਜੇ ਕੋਈ ਆ ਕੇ ਕੋਈ ਕਿਸੇ ਦੇ ਉਹ ਕਰਦਾ ਉਹਦੀ ਲੱਗਣ ਲੱਗ ਜਾਂਦੇ ਨੇ ਅੱਜ ਕੱਲ੍ਹ ਲੋਕ ਤਾਂ। ਉਹਦਾ ਕਹਿੰਦਾ ਵੀ ਸ਼ਰੀਕ ਨੂੰ ਮਾਣ ਹੁੰਦਾ ਹੈ, ਜਿਹੜਾ ਹਜੇ ਬਗਾਨਾ ਤਾਂ ਉਹ ਕਰਦੇ, ਦੂਜਾ ਤਾਂ ਹੀ ਕਰਦਾ ਹੁੰਦਾ। ਸ਼ਰੀਕ ਦਾ ਸ਼ਰੀਕ ਹੀ ਵੱਜਦਾ ਬਸ, ਉਹਨੂੰ ਤਾਂ ਫਿਰ ਐਂ ਲੱਗਣ ਲੱਗ ਜਾਂਦਾ ਖਮਝ ਵੀ ਇਹਦਾ ਕੋਈ ਹੋਰ ਹੈ ਹੀ ਨਹੀਂ ਕੁਛ, ਆਪਣੇ ਜੁਗ ਰਹੀ ਹੈ ਬਸ ਇਕੱਲਾ। ਐ ਨਹੀਂ ਪਤਾ ਵੀ ਜਿਹਦੀ ਜਾਇਦਾਦ ਹੈ, ਜਿਹਦਾ ਘਰ-ਬਾਰ ਹੈ, ਜਿਹਦਾ ਸਭ ਕੁਛ ਹੈ, ਵੀ ਉਹ ਕੁਛ ਵੀ ਕਰ ਸਕਦਾ। ਕੋਈ ਠੇਕਾ ਲੈਤਾ ਤੁਹਾਨੂੰ ਦੋ ਸਾਲ ਤੁਸੀਂ ਖਾ ਲਿਆ ਪੀ ਲਿਆ, ਤੁਸੀਂ ਐਂ ਕਹੋ ਵੀ ਇੰਨੇ ਕੁ ਤਾਂ ਸਾਡੇ ਕੋਲ ਹੈਗੇ ਨਾ, ਇੰਨੇ ਕੁ ਲੈ ਲਾ, ਦੂਜੇ ਗਾਹਾਂ ਦੇਵਾਂਗੇ। ਬਰਾਬਰ ਤੇਰਾ ਮੇਰੀ ਗੱਲ ਇਹ ਹੁੰਦੀ ਹੈ, ਠੱਡੇ ਹੋ ਕੇ ਹੁਣ ਤਾਂ ਸਾਡੇ ਕੋਲ ਹੈ ਹੀ ਨਹੀਂ, ਫਸਲ ਨਹੀਂ ਹੋਈ, ਫਲਾਨਾ ਨਹੀਂ ਹੋਈ, ਵੀ ਕੰਜਰੋਂ ਐਂ ਕਿਵੇਂ ਕਿਵੇਂ ਖਾਲੀ ਹੱਥ ਕਿਵੇਂ ਚੱਲੂ ਗੱਲ ਇਹ।
ਲੈ ਯਾਰ ਹਜੇ ਤੱਕ ਨਹੀਂ ਆਇਆ ਸ਼ੇਰੂ। ਜੇ ਸ਼ੇਰੂ ਆ ਜਾਂਦਾ ਤਾਂ ਮੈਂ ਭੇਜ ਦਿੰਦਾ, ਮੈਂ ਫਿਰ ਖੇਤ ਵੀ ਜਾਣਾ ਸੀ। ਉਹ ਆਉਂਦਾ ਲੈ ਤੁਰਿਆ।
ਹੋਰ ਬਈ ਕੀ ਹਾਲ ਆ?
ਉਹ ਵਧੀਆ ਸ਼ੇਰੂ।
ਹੂੰ, ਹੋਰ ਠੀਕ ਆ?
ਲੈ ਠੀਕ ਆ, ਮੈਂ ਤਾਂ ਤੈਨੂੰ ਹੁਣ ਦੱਸਦਾ, ਮੈਂ ਅੱਜ ਦਾ ਦਿਨ ਤੂੰ ਰੇੜੀ ਤੂੰ ਸਾਹਮਣੇ ਆ, ਠੀਕ ਹੈ?
ਹਾਂ, ਉਹ ਤਾਂ ਠੀਕ ਆ, ਉਹ ਤਾਂ ਠੀਕ ਆ ਬਈ।
ਸਾਰਾ ਮਟੀਰੀਅਲ ਲਾ ਕੇ ਆਉਣਾ, ਠੀਕ ਹੈ? ਜਿੰਨਾ ਹੈਗਾ ਮਟੀਰੀਅਲ ਕਿਸੇ ਨੂੰ ਕੋਈ- ਜਿਹੜੇ ਗਾਹਕ ਮੇਰੇ ਪੱਕੇ ਗਾਹਕ ਹੈ, ਠੀਕ ਹੈ, ਜੇ ਉਹ ਕੋਈ ਉਧਾਰ ਸੁਧਾਰ ਵੀ ਕਰਦੇ ਹੋਏ ਮੈਂ ਆਪੇ ਲੈ ਲੂੰ ਉਹਨਾਂ ਤੋਂ ਰੁਪਈਏ, ਤੇ ਸਮਾਨ ਸਾਰਾ ਲਾਈ, ਠੀਕ ਹੈ?
ਹਾਂ ਹਾਂ ਜੀ, ਉਹ ਤਾਂ ਠੀਕ ਆ। ਨਾ ਠੀਕ ਆ ਗੱਲ।
ਹਾਂ, ਜਿੰਨਾ ਸਮਾਨ ਹੈਗਾ ਸਾਰਾ ਲਾ ਕੇ ਮੁੜੀ ਘਰੇ, ਤੇ ਅੱਜ ਸਾਰਾ ਦਿਨ ਤੂੰ ਰਹਿਣਾ ਰੇੜੀ ਤੇ, ਠੀਕ ਹੈ?
ਚਲੋ ਠੀਕ ਆ। ਕਦੋਂ ਕਰ?
ਉੱਥੇ ਲਾ ਲਈ ਆਪਣੇ ਆਪਣੇ ਜਿਹੜਾ ਪਾਰਕ ਨਹੀਂ ਜਿਹੜਾ ਮਾਨਸਾ ਉੱਥੇ ਮਾ- ਉੱਥੇ ਸਕੂਲ ਕੋਲੇ, ਉੱਥੇ ਰੇੜੀ ਲੱਗਦੀ ਹੁੰਦੀ ਆਪਣੀ, ਉੱਥੇ ਰੇੜੀ ਲਾ ਲਈ ਜਾ ਕੇ, ਠੀਕ ਹੈ?
ਹਾਂ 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 ਜੀ, ਠੀਕ ਠੀਕ ਹੈ ਜੀ।
ਮੈਂ ਤੇਰੇ ਕੋਲ ਆਪੇ ਆ ਜਾਊਂ, ਹੱਥ ਨੇ ਆ ਜਾਊਂ, ਜਿੰਨੇ ਪੈਸੇ ਟਕਾ ਹੋਇਆ ਸਾਰਾ ਕੁਝ ਹੋਊਗਾ। ਜਿਹੜਾ ਕੋਈ ਸਕੈਨਰ ਜਿਹਾ ਹੈਗਾ, ਜੇ ਕਿਸੇ ਨੇ ਪਾਉਣੇ ਹੋਏ ਆਪੇ ਗੂਗਲ ਪੇ ਕਰ ਦੂਗਾ, ਠੀਕ ਹੈ?
ਚਲ ਠੀਕ ਹੈ, ਚੱਲ ਠੀਕ ਆ ਬਈ, ਤੂੰ ਆ ਜਾਏਗਾ ਉਦੋਂ ਫਿਰ?
ਹਾਂ, ਮੈਂ ਆਪੇ ਆ ਜਾਊਂ, ਹੱਥ ਨੇ ਆਊਂਗਾ ਤੇਰੇ ਕੋਲੇ, ਠੀਕ ਹੈ?
ਚੱਲ ਠੀਕ ਆ ਬਈ। ਟਾਈਮ ਮਾੜਾ ਹੋਈ ਯਾਰ, ਟਾਈਮ ਜਾਨੀ ਲੋਟ ਆ ਨਾ।
ਟਾਈਮ ਜੇ ਨਹੀਂ ਲੋੜ ਆ, ਟਾਈਮ ਨਾਲ ਹੀ ਆ ਜੀ, ਠੀਕ ਹੈ ਨਾ?
ਚੰਗਾ।
ਜਦੋਂ ਮੰਨ ਕੇ ਚੱਲ ਆਪਣਾ ਮਟੀਰੀਅਲ ਲੱਗ ਜਾਂਦਾ, ਅੱਗੇ ਤਾਂ ਚਾਰ ਪੰਜ ਵਜੇ ਨੂੰ ਲੱਗ ਜਾਂਦਾ ਹੁੰਦਾ, ਠੀਕ ਹੈ?
ਹੂੰ, ਉਹ ਤਾਂ ਠੀਕ। ਹਾਂ,
ਜਿੰਨੇ ਛੇਤੀ ਲੱਗ ਗਿਆ ਉਨੀ ਛੇਤੀ ਆ ਜਾਏਗਾ, ਉਹ ਤੇਰੇ ਸਾਰੇ ਹੈ।
ਚੱਲ ਉਹ ਤਾਂ ਠੀਕ ਹੈ।
ਤੇ ਗੱਲ ਕਰ ਬਾਈ ਬਣ ਕੇ ਕੰਜੂਸੀ ਕੰਜੂਸੀ ਨਾ ਕਰੀ ਚੱਲੀ ਕਿਤੇ ਬੇਕਾਰ, ਕਿਤੇ ਤੀਆ ਕੁਲਚੇ ਕੋਈ ਪਾਇਆ ਨਾ ਉੱਥੇ ਲਾਂਬਾ ਦਵਾਈ ਚੱਲਣੇ ਮੇਰੇ ਗਾਹਕਾਂ ਨੂੰ, ਠੀਕ ਹੈ ਨਾ?
ਨਾ ਨਾ, ਕੋਈ ਗੱਲ ਨਹੀਂ। ਨਾ ਨਾ ਪਾ ਨਹੀਂ ਨਹੀਂ ਨਹੀਂ,
ਸਾਰਾ ਕੁਝ ਵਧੀਆ ਬਣਾ ਕੇ ਤੇ ਵਧੀਆ ਉਹ ਕਰੀ, ਕੁਆਲਿਟੀ ਦੇ, ਠੀਕ ਹੈ?
ਉਹ ਤਾਂ ਠੀਕ ਨਾ, ਕੋਈ ਗੱਲ ਨਹੀਂ।
ਠੀਕ ਹੈ। ਤਿੰਨ ਪ੍ਰਕਾਰ ਦੇ ਕੁਲਚੇ ਆਪਣੇ ਕੋਲ, ਤੀਹ ਵਾਲਾ, ਵੀਹ ਵਾਲਾ, ਤੇ ਜਿਹੜਾ ਕੋਈ ਜਵਾਕ ਬਾਹਲਾ ਕੋਈ ਹਿੰਡ ਜੀ ਕਰਨ ਲੱਗਾ ਉਹਨੂੰ ਦਸ ਵਾਲਾ ਦੇ ਦੇ।
ਕਿੰਨੇ ਕੁ- ਅਹ ਤੀਹ ਵਾਲਾ ਇੱਕ, ਵੀਹ ਵਾਲਾ। ਹੂੰ, ਭਾਤ ਤਾਂ ਵੀਹ ਵਾਲੀ ਭਾਲਦੇ ਆ, ਜ- ਜ- ਜਿਹੜਾ ਬੜਾ ਕਹਿੰਦਾ ਜੋ ਵੀ ਮੈਂ ਤਾਂ ਬਾਹਲਾ ਵਧੀਆ ਖਾਣਾ, ਉਹ ਤੀਹ ਵਾਲਾ ਕਰਾ ਲੈਂਦਾ।
ਵੀਹ ਵਾਲੇ ਭਾਵੇਂ ਕੋਈ ਗੱਲ ਤੀਹ ਵਾਲਾ ਕਰਾ ਲੈਂਦਾ, ਠੀਕ ਹੈ?
ਹਾਂ,
ਆਪੇ ਕਰਾ ਲੈਣਗੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਮੇਰੇ ਪੱਕੇ ਗਾਹਕ ਆ ਉਹ, ਤੇ ਬੇਸੰਸ ਰਹੀ, ਸਾਰਾ ਮਟੀਰੀਅਲ ਲਾ ਕੇ ਆਈਂ ਤੇ ਸਫਾਈ ਵਧੀਆ ਰੱਖੀ, ਚੰਗਾ?
ਠੀਕ ਹੈ ਜੀ। ਹਾਂ, ਠੀਕ ਹੈ ਜੀ, ਕੋਈ ਗੱਲ ਨੀ।
ਐਵੇਂ ਨਾ ਉਹ ਢੱਕ ਕੇ ਰੱਖੀ ਚੀਜ਼ਾਂ, ਕਿਤੇ ਮੱਖੀਆਂ ਮੱਖੀਆਂ ਪਵਾਈ ਤੇ ਲਾਂਬਾ ਨਾ ਦਵਾ ਦੀ।
ਵਿੱਚ ਤੀਹ ਵਿੱਚ ਬਹੁਤ ਤੀਹ ਦਾ ਨੀ, ਵਿੱਚ ਪੰਜਾਹ ਦੇ ਦੋ ਕਰਾ ਲੈਂਦੇ ਜੀ।
ਕੋਈ ਗੱਲ ਨਹੀਂ, ਜਿਹੜਾ ਕੋਈ ਭੁੱਖ ਚੱਲ ਕੋਈ ਨਾ ਕਰ, ਉਹ ਉਹ ਜਿਹਾ ਬੰਦਾ ਮੰਦਾ ਦੇਖ ਲਿਆ ਕਰ, ਜਿਹੜਾ ਕੋਈ ਹੁੰਦਾ ਵੀ ਜਿਹੜੇ ਬੰਦੇ ਪੱਕੇ ਗਾਹਕ ਹੈ, ਜਿਹੜਾ ਕੋਈ ਨਵਾਂ ਹੁੰਦਾ, ਕੋਈ ਜਵਾਕ ਜਿੱਲਾ ਹੁੰਦਾ, ਉਹ ਉਸ ਹਿਸਾਬ ਨਾਲ ਕਰ ਲਿਆ ਕਰ।
ਪੰਜਾਹ ਦੇ ਦੋ ਕਰ ਦੂੰਗਾ ਮੈਂ, ਚੱਲ ਪੱਚੀ ਦਾ ਕਰ ਦੂੰ। ਚੱਲ ਠੀਕ ਹੈ ਜੀ। ਆਹੋ ਬਾਪਾ ਆਹ ਤੇ ਹਾਂ, ਚੱਲ ਠੀਕ ਹੈ ਜੀ,
ਹੁਣ ਪਤਾ ਹੀ ਹੈ ਰੋਜ਼ ਇਹ ਕੰਮ ਕਰਦੇ ਆ ਹੁਣ, ਉਹਦੇ ਹਿਸਾਬ ਨਾਲ।
ਠੀਕ ਹੈ ਜੀ। ਚੱਲ ਜਾਣਾ ਜੀ ਫਿਰ ਮੈਂ।
ਹਾਂ ਜਾ, ਚੰਗਾ ਫਿਰ ਹੱਥ ਨੇ ਆਉਂਗਾ ਚੰਗਾ, ਜੇ ਮੈਂ ਆ ਗਿਆ ਠੀਕ ਹੈ, ਨਹੀਂ ਤੂੰ ਆ ਜੀ ਹੱਥ ਨੇ ਘਰੇ ਹੀ ਆ ਜੀ ਫਿਰ, ਚੰਗਾ।
ਚੱਲ ਠੀਕ ਹੈ ਜੀ, ਚੱਲ ਠੀਕ ਹੈ ਜੀ, ਚੰਗਾ ਜੀ।
ਚੱਲ ਇਹ ਤਾਂ ਵਗ ਗਿਆ ਯਾਰ। ਉਹ ਤਾਂ ਚਲ ਕੰਮ ਤਾਂ ਕਰਦਾ ਰਹਿੰਦਾ ਹੈ, ਬੰਦਾ ਤਾਂ ਨਹੀਂ ਮਾੜਾ ਇਹ, ਨਹਾਉਣਾ ਬੇਈਮਾਨੀ ਤਾਂ ਨਹੀਂ ਕਰਦਾ ਇਹ, ਠੀਕ ਆ ਬੰਦਾ ਤਾਂ ਨਰਮੀ ਹੈ। ਚੱਲ ਜੇ ਹੱਥ ਨੇ ਉਹ ਜਦੀ ਗੇੜਾ ਮਾਰਿਆ ਮੈਂ, ਨਾ ਗੇੜਾ ਮਾਰਿਆ ਤੈਨੂੰ ਫੋਨ ਕਰ ਦਾਂਗੇ, ਆ ਜਾ। ਚੱਲ ਫਿਰ ਆਪਾਂ ਹੁਣ ਪਾਣੀ ਲਾਉਣ ਚੱਲੀਏ ਯਾਰ।
ਨਾ ਤੂੰ ਕਿੱਧਰ ਫਿਰਦਾ?
ਉਹ ਮੈਂ ਤਾਂ ਨਾ ਆ ਬਾਪੂ ਨੇ ਆਪਣੇ ਨਾਲ ਇਹ ਕਹਿੰਦਾ ਪਾਣੀ ਲਾ ਕੇ ਆਉਣਾ ਇਹਦੇ ਖੇਤ ਦੋ ਕਿੱਲੇ।
ਹਾਂ। ਅੱਛਾ, ਪਾਣੀ ਲਾ ਕੇ ਆਉਣਾ, ਤਾਂ ਹੀ ਮੈਂ ਕਿਹਾ ਮੈਂ ਕਿਹਾ ਵਿਹਲਾ ਤੁਰਿਆ ਫਿਰਦਾ, ਘਰੇ ਤਾਂ ਰੇੜੀ ਵੀ ਨਹੀਂ ਹੈਗੀ ਸੀ ਫਿਰ।
ਉਹ ਰੇੜੀ ਵੀ ਤਾਂ ਫਿਰ ਰੇੜੀ ਤਾਂ ਮੈਂ ਸ਼ੇਰੂ ਨੂੰ ਫੜਾਤੀ ਅੱਜ ਸਵੇਰੇ, ਤੂੰ ਇਹ ਉਹਦੇ ਅੰਦਰ ਪਿਆ ਹੋਊਗਾ, ਉਹ ਆ ਕੇ ਲੈ ਗਿਆ ਸੀ ਘਰੋਂ।
ਅੱਛਾ, ਚੱਲ ਕੋਈ ਨਾ ਫਿਰ, ਬਾਪੂ ਕਹਿੰਦਾ ਬਾਪੂ ਦੇ ਕੰਮ ਵੀ ਤਾਂ ਆਉਣਾ ਹੀ ਪਊਗਾ, ਹੋਰ ਕਿਸੇ ਬੰਦੇ ਨੂੰ ਵੀ ਕਹਿੰਦਾ।
ਹੋਰ ਉਹ ਕਹਿੰਦਾ ਵੀ ਉਹ ਆਪਣਾ ਕਹਿੰਦਾ ਉਹ ਪਹਿਲਾਂ ਦੂਜੇ ਨੇ ਇਹਨਾਂ ਦੇ ਵਾਹੀ ਜਾਂਦੇ ਬਾਣ ਜਾ, ਠੀਕ ਹੈ, ਉਹਨੇ ਕਦੇ ਹਰਪ੍ਰੀਤ ਨੂੰ ਸਬਜ਼ੀ ਸਬਜ਼ੀ ਪਿੱਛੇ ਜਵਾਬ ਦਿੱਤਾ।
ਹਾਂ ਹਾਂ। ਅੱਛਾ,
ਉਹ ਫਿਰ ਮੈਨੂੰ ਬਾਪੂ ਨੇ ਬੁਲਾ ਲਿਆ ਸੀ। ਬਾਪੂ ਮੈਨੂੰ ਕਹਿੰਦਾ ਯਾਰ ਕੱਲ ਨੂੰ ਕਹਿੰਦਾ ਪਾਣੀ ਦੀ ਵਾਰੀ ਆ, ਕਹਿੰਦਾ ਮੈਂ ਬੰਦਾ ਪੁੱਛ ਕੇ ਆਉਣਾ, ਹਰਪ੍ਰੀਤ ਨੇ ਕਿਤੇ ਕਹਿਤਾ ਹੋਣਾ ਵੀ ਚੱਲ ਹੈਪੀ ਲਾ ਦੂਗਾ, ਆਹ ਤੋਂ ਬੰਦਾ ਪੁੱਛਦਾ ਬਾਪੂ ਤੋਂ ਵੀ ਬੰਦੇ ਕਿਹੜਾ ਮਿਲਦਾ ਮੌਕੇ ਤੇ।
ਉਹ ਤਾਂ ਠੀਕ ਆ, ਪਰ ਹੁਣ ਇਹਨਾਂ ਦਾ ਰੌਲਾ ਜਾਂ ਕਿਤੇ ਉਹੀ ਗੱਲਾਂ। ਚੱਲ ਦੇਖੀ ਜਾਊਗੀ, ਪਾਣੀ ਲਾ ਕੇ ਆਉਣਾ।
ਚਲ ਆਪਾਂ ਪਾਣੀ ਲਾ ਕੇ ਆਉਣਾ, ਜਦੋਂ ਹੁਣ ਕਹਿ ਬਾਪੂ ਨੇ ਫਿਰ ਹੁਣ ਆਪਣੇ ਕੀ ਸਾਰੇ ਯਾਰ।
ਆ ਵੀ ਤੇਰੀ ਗੱਲ ਸਿਆਣੀ ਆ।
ਬਾਕੀ ਜਦੋਂ ਤੈਨੂੰ ਪਤਾ ਸਾਰਾ ਕੁਝ ਆਪਣੇ ਕਿਤੇ ਊਂ ਨੀ ਹਿਸਾਬ ਕਿਤਾਬ ਲੈਤਾ, ਬਾਕੀ ਤੈਨੂੰ ਪਤਾ ਆਪਣੀ ਕਿਤੇ ਕੋਈ ਚੀਜ਼ ਦਾ ਫਰਕ ਰੱਖਦਾ, ਫਿਰ ਹੁਣ ਆਪਾਂ ਕੀ ਕਹਿ ਸਕਦੇ। ਅੱਗੇ ਆਪਣਾ ਫਰਜ਼ ਆ ਯਾਰ, ਆਪਾਂ ਤਾਂ ਸੇਵਾ ਕਰਨੀ
ਹੂੰ। ਨਾ ਨਾ ਵੀ ਆਪਾਂ ਉਹੀ ਗੱਲ ਆ, ਮੇਰੀ ਗੱਲ ਸੁਣ, ਆ ਸਮਾਤਾ ਪਸ਼ੂ ਸਾਰੇ ਸਮਾਤੇ ਆਪਦੇ ਹੀ ਘਰ ਆ, ਜੇ ਹੁਣ ਆਪਾਂ ਜਵਾਬ ਦੇਵਾਂਗੇ ਫਿਰ ਚੰਗੇ ਵੀ ਨਹੀਂ ਲੱਗਦੇ ਭਈ।
ਤੇ ਆਪਣੇ ਬਾਕੀ ਪਿਓ ਵਰਗਾ ਯਾਰ। ਹੁਣ ਬਾਕੀ ਜੋ ਆਪਾਂ ਇਹ ਤੋਂ ਕੰਮ ਕਰਾਉਂਦੇ ਵੀ ਨਹੀਂ ਸੋਹਣੇ ਲੱਗਦੇ।
ਹਾਂ।
ਅਗਲਾ ਕਹਿੰਦਾ ਹੁਣ ਕੱਲ ਨੂੰ ਪਤਾ ਨੀ ਜਦੋਂ ਆਪਾਂ ਨੂੰ ਕਹੀ ਦਿੱਤਾ ਮੰਨ ਕੇ ਆਪਾਂ ਨੂੰ ਤਾਂ ਹੁਣ ਸਾਰਾ ਕੁਝ ਹੀ ਮੰਨ ਕੇ ਜੱਗ ਤੇ ਕੋਈ ਟੋਕ ਨਹੀਂ ਰੋਕ ਨਹੀਂ, ਕੋਈ ਮਰਜ਼ੀ ਚੀਜ਼ ਚੱਕ ਲਈਏ ਘਰੋਂ, ਆਪਦੇ ਘਰ ਵਰਗਾ ਘਰ ਬਣਾ ਰੱਖਿਆ।
ਹੂੰ। ਚਲੋ ਦੇਖ ਠੀਕ ਆ ਫਿਰ।
ਹਾਂ, ਜਦੋਂ ਆਪ ਨੀ ਫਰਕ ਰੱਖਦਾ। ਬਾਕੀ ਜਦੋਂ ਆਪਾਂ ਮੈਂ ਤਾਂ ਹਰਪ੍ਰੀਤ ਨੂੰ ਵੀ ਕਿਹਾ, ਮੈਂ ਰੋਟੀ ਪਾਣੀ ਦੀ ਜਿੰਨੀ ਸੇਵਾ ਹੁੰਦੀ ਆ ਵੱਧ ਤੋਂ ਵੱਧ ਕਰਿਆ ਕਰ ਬਈ।
ਉਹ ਮੈਂ ਦੇਖ ਲਾ ਅਜੇ ਖੜਾਤਾ ਕੰਮ ਕੁਮ ਕਰਾ ਕੇ ਬੋਲਣ ਲੱਗ ਗਿਆ, ਲੈ ਕੇ ਕਿਉਂ ਨਹੀਂ ਆਂਦਾ, ਫਿਰ ਮੈਂ ਮਾਰ ਲਈ ਕਿੱਕ ਭਈ ਮੈਂ ਕੀ ਕਰਾਂ।
ਹੂੰ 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 ਤਾਂ ਹੀ ਤਾਂ ਫਿਰ ਜਦੋਂ ਤਾਂ ਹੀ ਦੱਸਿਆ, ਜਦੋਂ ਆਪ ਨੀ ਬੰਦਾ ਫਰਕ ਰੱਖਦਾ।
ਹਾਂ, ਫਿਰ ਆਪਾਂ ਨੂੰ ਵੀ ਫਰਕ ਰੱਖਣ ਦਾ ਕੀ ਉਹ ਆ।
ਮੈਂ ਕਿਹਾ ਚੱਲ ਮੈਂ ਹਾਂ ਮੈਂ ਰੇੜੀ ਉਹਨੂੰ ਕਹਤਾ ਸ਼ੇਰੂ ਨੂੰ ਤੂੰ ਲੈ ਜਾ, ਮੈਂ ਕਿਹਾ ਮੈਂ ਪਾਣੀ ਧਾਣੀ ਲਵਾ ਕੇ ਆਉਣਾ ਬਈ।
ਚੱਲ ਵਧੀਆ ਕੀਤਾ ਇਹ ਤਾਂ, ਕਹੇ ਤਾਂ ਛੱਡ ਆਉਣਾ ਮੈਂ।
ਹਾਂ ਨਾ ਚੱਲ ਮੈਂ ਵਗ ਜਾਣਾ, ਕੁਛ ਨੀ ਹੁੰਦਾ।
ਚੱਲ ਠੀਕ ਆ ਫਿਰ, ਚੰਗਾ ਠੀਕ ਆ, ਓਕੇ, ਵਗ ਜਾ ਵਗ ਜਾ, ਲਾ ਦੀ ਪਾਣੀ।
ਚੰਗਾ ਚੱਲ ਠੀਕ ਆ, ਓਕੇ ਚੰਗਾ।
ਆ ਪਿਆ ਗਿਆ
ਹਾਂ ਬਾਪੂ।
ਲੈ ਘਰ ਉੱਥੇ ਕੋਠੇ 'ਚ ਪਈ ਆ ਕਹੀ, ਤੇ ਕਹੀ ਤਾਂ ਉੱਥੇ ਚੱਕ ਲੈ ਕੋਠੇ 'ਚੋਂ, ਤੇ ਪਿੱਛੇ ਦਾ ਮਾਰਾ ਉਹਨਾਂ ਕਿਹੜਾ ਮੈਂ ਕਿਉਂ ਪੱਕੇ ਖਾਲ ਟੁੱਟਦਾ ਤਾਂ ਕਿਤੇ ਹੈ ਨਹੀਂ, ਮੋਗੇ ਦੇ ਆ ਵੀ ਕੋਈ ਲੱਗ ਨਾ ਜਾਵੇ ਕੋਈ ਡੱਕਾ ਰੌਲਾ।
ਅੱਛਾ ਠੀਕ ਹੈ। ਅੱਛਾ ਨਹੀਂ ਬੈਠ, ਠੀਕ ਹੈ
ਤੇ ਜੇ ਤਾਂ ਉੱਥੋਂ ਪਾਣੀ ਬਣਾਇਆ ਉਹਨੇ ਕਿੱਲਾ ਪਿੱਛੇ, ਫੇਰ ਤਾਂ ਵੱਢ ਲਈ ਬਾਰਾਂ ਵਜੇ।
ਠੀਕ ਹੈ ਠੀਕ ਹੈ ਠੀਕ ਹੈ, ਓਕੇ ਠੀਕ ਹੈ ਠੀਕ ਹੈ।
ਜੇ ਉਹ ਉਰਲੇ ਪਾਸੇ ਲਿਆਇਆ ਉਹ, ਫਿਰ ਉਹਨੂੰ ਚਾਰ ਮਿੰਟ ਪਾਣੀ ਦੇ ਦੇ ਦੀ ਭਾਈ, ਕਿਉਂ ਭਰ ਕੇ ਲਿਆਊ ਆਲਾ ਖਾਲ, ਫਿਰ ਉੱਥੋਂ ਵੱਢ ਲਈ। ਠੀਕ ਆ।
ਕਿਆ ਵਜੇ ਵੱਢਣਾ ਪਾਣੀ?
ਤੇ ਮੈਂ ਪਾਣੀ ਵੱਢਣਾ ਆਪਾਂ ਬਾਰਾਂ ਚਾਲੀ ਬਾਰਾਂ ਵਜੇ ਤੈਨੂੰ ਦੱਸੀ ਤਾਂ ਜਾਣਾ, ਕਹਿੰਦਾ ਕਾਹ ਵਜੇ ਵੱਢਣਾ, ਪਾਣੀ ਭੁੱਲ ਗਿਆ।
ਠੀਕ ਹੈ
ਬਾਰਾਂ ਵਜੇ ਪਾਣੀ ਵੱਢਣਾ ਪਿੱਛੇ ਉੱਥੋਂ।
ਠੀਕ ਹੈ।
ਹੁਣ ਟਾਈਮ ਕੀ ਹੋ ਗਿਆ ਭਲਾ?
ਅੱਜ ਤਾਂ ਗਿਆਰਾਂ ਕੁ ਵਜੇ।
ਬਸ ਫੇਰ ਮੈਂ ਘੰਟੇ ਗੇੜਾ ਮਾਰਾਂ ਪਿੱਛੇ, ਤੇ ਤੂੰ ਉਦੋਂ ਨੂੰ ਮੈਂ ਆ ਹੀ ਜਾਊਂਗਾ, ਜੇ ਨਾ ਆਇਆ ਤਾਂ ਮਤਲਬ ਉਹ ਗੱਲ ਕਈ ਵਾਰੀ ਕੋਈ ਬੰਦਾ
ਠੀਕ ਹੈ ਠੀਕ ਹੈ। ਨਾ ਕੋਈ ਨਾ, ਮੈਂ ਲਾ ਲੂ ਪਾਣੀ, ਕੋਈ ਗੱਲ ਨਹੀਂ, ਤੂੰ ਘਰੇ ਵਗ ਜੀ ਤਾਂ ਨਹੀਂ ਲਾ ਦੂੰਗਾ।
ਨਾ ਚੱਲ ਘਰੇ ਤਾਂ ਕੋਈ ਗੱਲ ਨੀ, ਮੈਂ ਐਸੀ ਆਪਣਾ ਗੇੜਾ ਮਾਰ ਜਾਂਦਾ ਨਾ, ਉਦੋਂ ਨੂੰ ਮੈਂ ਆ ਗਿਆ ਤਾਂ ਤੈਨੂੰ ਆ ਕੇ ਵਢਾ ਦੂੰ, ਨਹੀਂ ਤੂੰ ਵੱਢ ਲਈ ਤੇ ਐ ਕਰਨਾ।
ਹੂੰ ਠੀਕ ਹੈ ਠੀਕ ਹੈ।
ਠੀਕ ਹੈ, ਕਹੀ ਚੱਕ ਲਿਆ ਉੱਥੇ ਪਈ ਹੈ।
ਕੋਈ ਨਾ ਵੜ ਲੈਣਾ ਮੈਂ ਕਹੀ ਚੱਕਦਾ ਨਾ।
ਹਾਂ।
ਆ ਮੱਕੀ ਵੀ ਰਵਾਉਣਾ?
ਮ- ਮੱਕ ਨੂੰ ਲਾ ਕੇ।
ਠੀਕ ਹੈ।
ਫੇਰ ਇਹ ਬਾਕੀ ਇਹ 'ਚ ਛੱਡ ਦੀ।
ਵਿਹਲੇ ਬਣ ਚ।
ਝੋਨੇ ਵਾਲੇ ਚ।
ਠੀਕ ਹੈ, ਓਕੇ।
ਜਿਹੜਾ ਕੋ ਐ ਨਾ ਮੱਕ ਤਾਂ ਉਹਦੀ ਰਮਜੂ, ਇਹ ਕਿਹੜਾ ਉਹ ਹੈਗਾ।
ਠੀਕ ਹੈ।
ਸਹੀ ਹੈ, ਫਿਰ ਬਾਕੀ ਝੋਨੇ ਵਾਲੇ ਛੱਡ ਦੀ, ਠੰਡਾ ਹੋ ਜਾਊਗਾ।
ਚੰਗਾ।
ਦੂਜੀ ਵਾਰ ਤੇ ਲਾਵਾਂਗੇ ਝੋਨਾ, ਆਪਾਂ ਤੋਕੀ ਲਾਉਂਦੇ ਨਹੀਂ।
ਠੀਕ ਹੈ, ਠੀਕ ਹੈ।
ਲੈ ਆ ਕੁਲਚਿਆਂ ਦੀ ਰੇਹੜੀ ਲਾਉਂਦਾ ਲਾਉਂਦਾ ਵਾਹਨ 'ਚ ਕੀ ਕਰਦਾ ਫਿਰਦਾਗਾ? ਉਹੀ ਹੈ ਕਿ ਕੋਈ ਹੋਰ ਆ? ਉਹੀ ਆ। ਨਹੀਂ ਇਹ ਤਾਂ ਆ ਨੱਕਾ ਜਿਹਾ ਕਿਵੇਂ ਲਾਇਆ ਪਿਆ? ਤੂੰ ਕੁਲਚਿਆਂ ਦੀ ਰੇਹੜੀ ਲਾਉਂਦਾ ਲਾਉਂਦਾ ਨੱਕਾ ਕਿਵੇਂ ਲਾਇਆ ਪਿਆ ਵਾਹਨ 'ਚ?
ਇਹ ਤਾਂ ਮੈਨੂੰ ਬਾਪੂ ਨੇ ਕਿਹਾ ਸੀ, ਕਹਿੰਦਾ ਨੱਕਾ ਲਾ ਦਿਆਂ, ਕਹਿੰਦਾ ਮੱਕੀ ਜੀ ਰਮਾਵਾਂਗੇ, ਕੁਛ ਬਾਰੀ ਸੀ ਨਾ ਜਵਾਨੀ ਦੀ, ਉਹ ਪਾਰੀ ਬਾਰੀ ਲਾਉਂਗਾ ਮੈਂ।
ਨਾ ਬਾਰੀ ਤੂੰ ਕਾ- ਕਿਵੇਂ ਲਾਵੇਂਗਾ? ਵਾਹਨ ਤਾਂ ਸਾਡੇ ਕੋਲੇ ਆਗਾ।
ਤੁਹਾਡੇ ਕੋਲੇ ਬਾਣ, ਮੈਨੂੰ ਤਾਂ ਬਾਪੂ ਨੇ ਕਿਹਾ ਸੀ ਭਾਈ।
ਬਾਪੂ ਨੇ ਕਿਹਾ ਸੀ। ਚੰਗਾ ਤੁਸੀਂ ਬੈਰਤਾਂ ਜਾਂ ਦੋਏ ਜੀ ਜ਼ਿਆਦੇ ਨਾ ਕਰਿਆ ਕਰੋ। ਉਹ ਵੀ ਅਹ, ਬੱਲਾਂ 'ਚ ਜਾ ਵੜੀ, ਤੂੰ ਆ ਕੇ ਵਾਹਨ 'ਚ ਵੜ ਗਿਆ। ਸੋਨੇ ਸਾਨੂੰ ਘਰੋਂ ਕੱਢਣਾ ਹੀ ਲੈ ਲਿਆ। ਤੁਸੀਂ ਨਿਕਲੇ ਉੱਜੜੇ, ਇੱਥੇ ਆ ਕੇ ਸਾਡੇ ਪਿੰਡ ਤੇ ਕਬਜ਼ਾ ਕਰਨ ਲੱਗ ਗਏ।
ਉਹ ਭਾਈ ਮੈਨੂੰ ਕਿਉਂ ਉਹਨੂੰ ਗਾਲਾਂ ਦੇ ਨੇ ਨਿਕਲੇ ਉੱਜੜੇ ਸੌ ਕੋਈ ਪਰਖੇ ਨੇ। ਮੈਨੂੰ ਤਾਂ ਬਾਪੂ ਨੇ ਕਿਹਾ ਸੀ, ਬਾਪੂ ਦੇ ਕਰਕੇ ਲਾਉਣਾ ਰਿਹਾ ਨਹੀਂ, ਮੈਂ ਕਿਉਂ ਲਾਵਾਂ ਪਾਣੀ ਜਦੋਂ ਅਗਲਾ ਮਾਲਕ ਕਹੀਏ ਤਾਂ ਮੈਨੂੰ ਤਾਂ ਲਾਉਣੀ ਪਊਗਾ।
ਉਹ ਸੋਡਾ ਇੱਕ ਹੋਰ ਹੈਗਾ, ਉਹਨੇ ਬੁਲਟ ਤੇ ਕਬਜ਼ਾ ਕਰ ਲਿਆ। ਸਾਨੂੰ ਤਾਂ ਕਦੇ ਬੁੜੇ ਨੇ ਸਾਈਕਲ ਨਹੀਂ ਚੱਕਣ ਦਿੱਤਾ। ਤੁਸੀਂ ਨਾ ਕੋਠੀ ਤੇ ਸੱਪ ਵਾਂਗੂ ਕੁੰਡਲੀ ਮਾਰ ਲਈ, ਨਾ ਬੁਲਟ ਤੇ।
ਬੁਲਟ ਫਿਰ ਬਾਪੂ ਨੇ ਦਿੱਤਾ ਸੀ, ਕਿਹੜਾ ਆਪਦੇ ਕੋਲ ਕੋਈ ਲੈ ਕੇ ਦਿੱਤਾ। ਬਾਪੂ ਕਹਿੰਦਾ ਇਹ ਚਲਾ ਲਿਆ ਕਰੋ, ਕਹਿੰਦਾ ਇਹ ਖੜਾ ਸੀ, ਉਹਨੂੰ ਮੁੰਡੇ ਨੂੰ ਕਹਿੰਦਾ ਵੀ ਇਹ ਬੁਲਟ ਚਲਾਇਆ ਕਰਨਾ, ਇਹਦੀ ਸਰਵਿਸ ਕਰਾ ਕੇ ਲਿਆ।
ਮੈਨੂੰ ਲੱਗਦਾ ਤੂੰ ਲਵੇਂਗਾ ਕੋਈ ਨੰਬਰਦਾਰੀ। ਤੁਸੀਂ ਬੈਰਤਾਂ ਜਿਹੀਆਂ ਘੱਟ ਕਰਿਆ ਕਰੋ। ਚੰਗਾ ਤੇਰੀ ਤੀਵੀਂ ਵੀ ਭੋਲੀ ਜੀ ਬਣਦੀ ਸੀਗੀ।
ਉਹ ਭਾਈ ਸਾਨੂੰ ਕਿਉਂ ਕਹਿੰਦੀ ਹੈ? ਤੂੰ ਬਾਪੂ ਨਾਲ ਕਰ ਲੈ ਗੱਲ, ਜਿਹੜੇ ਗੇੜਾ ਮਾਰਨ ਗਿਆ ਹੋਇਆ, ਆ ਕੇ ਗੱਲ ਕਰ ਲਈ ਉਹਨਾਂ, ਸਾਨੂੰ ਗੱਲ ਕਹਿਣ ਦੀ ਕੋਈ ਲੋੜ ਨਹੀਂ।
ਬਾਪੂ ਨਾਲ ਤਾਂ ਮੈਂ ਕਰ ਲੂੰ ਗੱਲ, ਕੋਈ ਗੱਲ ਨਹੀਂ। ਗੱਲ ਕਰ ਜਿਹੜੇ ਸੋਡੇ ਦਿਲ 'ਚ ਨੇ ਨਾ, ਸਾਡੇ ਨੋਹਾਂ 'ਚ ਪਈਆਂ ਨੇਗੀਆਂ। ਭੱਜਦਾ ਕਿਵੇਂ ਆਗਾ ਹੁਣ? ਇਹਨੂੰ ਪਤਾ ਸੀ ਵੀ ਕਿਤੇ ਹੋਰ ਨਾ ਮੇਰੇ ਕਣੀ ਖੱਬਰ ਰੋਲ ਨਾ ਚਲਾ ਦੇ। ਕੋਈ ਨਾ, ਕਰਦੀਆਂ ਮੁੰਡੇ ਨਾਲ ਗੱਲ ਵੀ ਲਾ ਕੇ ਨੱਕੇ ਖਾਣੀ ਪਾਣੀ ਲਾ ਕੇ ਆਈ ਝੋਨਾ ਬੀਜ ਲੇਗਾ ਤੂੰ, ਵੱਡਾ ਬਣਿਆ ਫਿਰਦਾਗਾ।